ਕਿੰਨੀ ਕੁ ਖੇਤੀ ਕੀਤੀ ਹੈ ਇਹਦੇ ਨਾਲ, ਮੈਨੂੰ ਇਹ ਦੱਸਿਓ।
ਅਸੀਂ ਉਦੋਂ ਸਾਡੇ ਕੋਲ ਤੀਹ ਕਿੱਲੇ ਪੈਲੀ ਦੇ ਸੀਗੇ ਜੀ।
ਤੀਹ ਕਿੱਲੇ ਪੈਲੀ ਦੇ ਸੀ ਉਸ ਟਾਈਮ?
ਹਾਂ। ਹਾਂ, ਤੀਹ ਕਿੱਲੇ ਅਸੀਂ ਚਾਰ ਹਾਂ, ਚਾਰ ਭਰਾ ਸੀਗੇ ਅਸੀਂ।
ਇਕਹੱਤਰ ਬਹੱਤਰ ਚ। ਹਾਂਜੀ, ਇੱਕ ਹੱਥ ਚੱਲਿਆ ਹੈ।
ਹਾਂ ਹਾਂ, ਬੜਾ ਸਾਨੂੰ ਇਹਨੇ ਵਰ ਦਿੱਤਾ ਜੀ, ਅਸੀਂ ਇਹਨੂੰ ਵੇਚਦੇ ਨਹੀਂ ਗੇ। ਸਾਡੇ ਕੋਲੇ ਇਸ ਵਕਤ ਜੀ ਦਸ ਪੰਦਰਾਂ ਟਰੈਕਟਰ ਨੇ।
ਤੇ ਮੈਨੂੰ ਇਹ ਦੱਸਿਓ, ਉਦੋਂ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਟਰੈਕਟਰ ਸੀਗੇ?
ਕੋਈ ਟਰੈਕਟਰ ਨਹੀਂ ਜੀ, ਪਹਿਲਾਂ ਆਇਆ ਜੀ। ਉਦੋਂ ਬਾਅਦ ਹਾਂ, ਉਦੋਂ ਬਾਅਦ ਦਸ ਪੰਦਰਾਂ ਦਿਨ ਇੱਕ ਹੋਰ ਭਾਈ ਲਿਆਇਆ ਸੀ।
ਮਾਸੀ ਕੇ ਪਿੰਡ ਦੇ ਵਿੱਚ? ਹਾਂ। ਠੀਕ ਹੈ ਜੀ।
ਉਹਨਾਂ ਨੇ ਤਾਂ ਵੇਚ ਬੂਚ ਤੇ ਆਪਦੇ।
ਹਾਂ, ਆਪਾਂ ਉਵੇਂ ਹੀ ਰੱਖਿਆ।
ਅਸੀਂ ਨਹੀਂ ਇਹ ਵੇਚਿਆ ਜੀ, ਨਾ ਹੀ ਵੇਚਣਾ, ਬਹੁਤ ਕਮਾਈ ਖਵਾਈ ਆ।
ਬਈ ਕਿੰਨੇ ਸਾਲ ਹੋ ਗਏ ਤੁਹਾਨੂੰ ਪੇ ਕੰਮ ਕਰਦੇ ਨੂੰ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਹੋ ਗਏ ਬਿਆਲੀ ਕੁ ਸਾਲ ਹੋ ਗਏ।
ਬਿਆਲੀ ਸਾਲ।
ਅੱਠ ਸਾਲ ਦਾ ਲੱਗਿਆ ਮੈਂ ਕੰਮ ਕਰਨ।
ਆਏ ਹਾਏ ਓਏ, ਅੱਠ ਸਾਲ ਦਾ ਅਹ, ਮਤਲਬ ਛੋਟੇ ਬਚਪਨ 'ਚ ਹੀ ਲੱਗ ਗਿਆ ਸੀ। ਸਾਰੀ ਜ਼ਿੰਦਗੀ ਟਰੈਕਟਰਾਂ ਨੂੰ ਰੰਗ ਕਰ ਕਰ ਹੀ ਲੰਘਾਤੀ।
ਬਚਪਨ 'ਚ ਪੜ੍ਹੇ ਹਾਂ। ਅਨਪੜ੍ਹ ਹੀ ਹਾਂ ਮੈਂ, ਸਕੂਲ ਜਾ ਕੇ ਨਹੀਂ ਦੇਖਿਆ ਕਦੇ।
ਸਕੂਲ ਨਹੀਂ ਗਿਆ, ਪਰ ਇੱਧਰ ਮਾਸਟਰ ਬਣ ਗਿਆ।
ਦਾੜੀ ਚਿੱਟੀ ਹੈ ਜੀ, ਕਾਲੀ ਤਾਂ ਕਰੀ ਹੋਈ ਹੈ।
ਇੱਧਰ ਮਾਸਟਰ
ਉਹ ਤਾਂ ਫਿਰ ਜਦੋਂ ਟਰੈਕਟਰਾਂ ਨੂੰ ਚਮਕਾ ਸਕਦਾ, ਫਿਰ ਆਪਣੇ ਆਪ ਦੀ ਮੋਡੀਫਿਕੇਸ਼ਨ ਥੋੜੀ ਮੋਟੀ ਚਾਹੀਦੀ ਆ।
ਹਾਂਜੀ ਹਾਂ, ਹਾਂਜੀ ਹਾਂ, ਜ਼ਰੂਰੀ ਹੈ।
ਆਹ ਬਈ ਆਹ ਪਲੇਟ ਫਿਰ ਇਹ ਵੀ ਨਾਲ ਦੀ ਇਹਦੇ?
ਇਹ ਵੀ ਬਹੁਤ ਸਾਂਭੀ ਹੋਈ ਹੈ ਜੀ ਨਾਲ ਦੀ ਪਲੇਟ। ਹਾਂ, ਰੀਜਨਲ ਨਾਲ ਦੀ ਪਲੇਟ ਹੈ ਜੀ, ਇਹਦੇ ਉੱਤੇ ਸਾਰਾ ਲਿਖਿਆ ਹੁੰਦਾ ਡਿਟੇਲ ਜੀ ਇਹਦੀ।
ਯਾਰ ਬਾਈ ਉਹਨਾਂ ਨੇ ਤਾਂ ਚੀਜ਼ ਤਾਂ ਨਵਿਆਂ ਦੀਆਂ ਲੋਕ ਲਾਹ ਕੇ ਛੱਡ ਦਿੰਦੇ ਆ, ਇਹ ਤਾਂ ਪੁਰਾਣੇ ਬਹੁਤ ਸਾਂਭੀ ਬੈਠੇ ਆ।
ਨਹੀਂ ਜੀ ਨਹੀਂ, ਇਹ ਰੀਜਨਲ ਹੈ ਜੀ, ਨਾਲ ਦੀ ਹੈ ਜੀ। ਬਾਕੀ ਆ ਪਲੇਟਫਾਰਮ ਇਹਦੇ ਨਾਲ ਦੇ ਆ, ਰੀਜਨਲ ਰੇਸ ਦੇਖੋ ਜੀ, ਇਦਾਂ ਆਉਂਦੀ ਸੀ ਪਹਿਲਾਂ।
ਅੱਛਾ, ਆਹ ਪਲੇਟਫਾਰਮ ਨਾਲ ਦੇ ਨੇ।
ਹਾਂਜੀ, ਇਹ ਨਾਲ ਦੇ ਆ ਜੀ। ਊਂ ਤਾਂ ਆਪਾਂ ਬਣਾ ਕੇ ਲਾਉਣੇ ਅੱਜ ਕੱਲ੍ਹ, ਪਰ ਇਹਦੇ ਜ਼ਿਆਦਾਤਰ ਰੀਜਨਲ ਹੀ ਰੱਖੇ ਆ ਜੀ।
ਹੂੰ ਆ ਆ ਇਹਦਾ ਆ ਗਿਆ ਜੀ ਲਿਫਟ ਕੰਟਰੋਲਰ।
ਹਾਂਜੀ, ਇਹ ਲਿਫਟ ਵਾਲਾ ਆ ਗਿਆ ਜੀ।
ਓਕੇ, ਆਹ ਪੈਡਲ ਬਈ ਇਹਦੇ ਨਵੇਂ ਲਾਏ ਹੋਣਗੇ ਫਿਰ?
ਨਹੀਂ ਜੀ ਨਹੀਂ, ਪਹਿਲਾਂ ਹੀ ਆਉਂਦੇ ਨਾਲ ਹੀ ਹੈ ਜੀ ਇਹਦੇ।
ਆਹ ਵਾਲੇ ਓਰੀਜਨਲ ਨੇ?
ਰੀਜਨਲ ਜੀ, ਨਾਲ ਦੇ। ਕੋਈ ਚੀਜ਼ ਨਹੀਂ ਹੋਰ ਤਾਂ ਚੇਂਜ ਕਰੀ ਜੀ ਇਹਦੀ।
ਤੁਸੀਂ ਤੀਹ ਕਿੱਲਿਆਂ ਤੋਂ ਬਈ ਡੇਢ ਸੌ ਬਣਾਤੇ, ਤਾਂ ਹਾਲੇ ਘਸੇ ਵੀ ਨਹੀਂ। ਦੇਖ ਦਰ ਮੈਂ ਓਏ, ਆਹ ਆਹ ਤਾਂ ਬਰਫੀ ਆ ਕੱਟ ਜੇ ਤਾਂ ਨਹੀਂ ਬਹੁਤ ਘਸ ਜਾਂਦੇ ਹਨਾ। ਇਹ ਤਾਂ ਨਵਿਆਂ ਦੇ ਵੀ ਘਸ ਜਾਂਦੇ, ਇਹ ਤਾਂ ਨਵੇਂ ਪੈਣੇ।
ਨਹੀਂ ਨਹੀਂ, ਨਾਲ ਦੇ ਆ ਜੀ।
ਲੋੜ ਹੀ ਨਹੀਂ ਪੈਂਦੀ ਜੀ, ਉਹੀ ਬੰਦੇ ਸਾਡਾ ਇਹ ਜਿਹਾ ਸੀਗਾ, ਜਮਾ ਹੀ ਨਹੀਂ ਬ੍ਰੇਕ ਲਾਉਂਦਾ ਮਾਨ ਸਾਹਿਬ ਜੀ ਨੂੰ ਲਾਉਂਦਾ ਸੀ।
ਬ੍ਰੇਕ ਤਾਂ ਲਾਏ ਹੀ ਨਹੀਂ ਹੋਏ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਵੀ ਜਦੋਂ ਟਰਾਲੀ ਭਰ ਕੇ ਨਾ ਘੁਮਿਆਰ ਦੇ ਘਰੇ ਮਿੱਟੀ ਜਾਂਦੀ ਹੈ, ਉਹ ਕਿਹੜੇ ਰੂਪ 'ਚ ਹੁੰਦੀ ਹੈ, ਤੇ ਜਦੋਂ ਫਿਰ ਬਰਤਨ ਬਣ ਕੇ ਨਿਕਲਦੀ ਹੈ ਉਦੋਂ ਉਹਦਾ ਕਿਹੜਾ ਰੂਪ ਹੁੰਦਾ ਹੈ। ਜਦੋਂ ਉਹ ਬਰਤਨ ਬਣਦਾ ਨਾ, ਚਾਹੇ ਉਹ ਘੜਾ ਬਣੇ, ਚਾਹੇ ਉਹ ਕੁੰਡਾ ਬਣੇ ਜਾਂ ਕੁਝ ਵੀ ਬਣੇ, ਉਦੋਂ ਹਰੇਕ ਦੇ ਦਿਲ ਨੂੰ ਜੱਚਦੀ ਹੁੰਦੀ ਹੈ। ਮਿੱਤਰੋ, ਅੱਜ ਸੇਮ ਗੱਲ ਹੋਈ ਪਈ ਹੈ ਬਾਈ ਚਮਕੌਰ ਦੇ ਨਾ ਜਵੰਦਾ ਮੋਡੀ ਫਾਰਮ ਤੇ ਆਹ ਟਰੈਕਟਰ ਥੋੜੀ ਦੇਰ ਪਹਿਲਾਂ ਆਇਆ ਸੀ, ਉਹ ਵੀ ਆਪਾਂ ਸਾਰਾ ਕੁਝ ਜਾਣਾਂਗੇ ਵੀ ਕਿੰਨਾ ਟਾਈਮ ਪਹਿਲਾਂ ਆਇਆ ਸੀ, ਉਸ ਦਿਨ ਇਹਦੇ ਕੀ ਹਾਲਾਤ ਸੀ, ਤੇ ਅੱਜ ਜਿਹੜਾ ਵੀ ਸੱਜਣ ਵੇਖਦਾ ਨਾ ਉਹਦਾ ਮੱਲੋ ਮੱਲੀ ਦਿਲ ਕਰਦਾ ਬਾਈ ਯਾਰ ਵੀ ਦੋ ਮਿੰਟ ਰੋਕ ਲਓ, ਮੈਂ ਫੋਟੋ ਕਰਾਉਣੀ ਆ। ਅੱਜ ਇਹਦੀ ਆਹ ਕੰਡੀਸ਼ਨ ਬਣਾਤੀ ਤੇ ਸਾਰਾ ਕੁਝ ਬਣਾਇਆ ਹੈ। ਕਿਹੜੇ ਸੱਜਣ ਨੇ ਆ, ਤੁਹਾਨੂੰ ਉਹਦੇ ਵੀ ਰੂਬਰੂ ਕਰਵਾਵਾਂਗੇ, ਤੇ ਕਿਹੜੇ ਸੱਜਣਾਂ ਨੇ ਇਹ ਤਿਆਰ ਕਰਵਾਇਆ ਹੈ, ਪਹਿਲਾਂ ਆਪਾਂ ਉਹਨਾਂ ਨੂੰ ਮਿਲਦੇ ਆ ਹਨਾ, ਤੇ ਵੀ ਕੀ ਗੱਲਾਂ ਬਾਤਾਂ ਨੇ, ਕਿੰਨੇ ਚਿਰ ਤੋਂ ਇਹ ਟਰੈਕਟਰ ਚਲਾ ਰਹੇ ਆ ਤੇ ਅੱਜ ਕੱਲ ਤਿਆਰ ਕਰਾਉਣ ਦੀ ਕੀ ਲੋੜ ਪੈਗੀ, ਸਾਰਾ ਕੁਝ ਡਿਟੇਲ ਦੇ ਵਿੱਚ ਜਾਣਾਂਗੇ। ਮਿੱਤਰੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਲਈ ਮੈਂ ਤਾਂ ਕਹਿ ਰਿਹਾ ਕਿਉਂਕਿ ਬਹੁਤ ਭਰਾਵਾਂ ਦਾ ਫਾਇਦਾ ਹੋਣਾ, ਉਹਨਾਂ ਦੇ ਦਿਲ ਦੇ ਵਿੱਚ ਤਾਂਘ ਹੋਣੀ ਹੈ ਵੀ ਯਾਰ ਟਰੈਕਟਰ ਬਾਈ ਤਿਆਰ ਕਰਵਾਉਣਾ, ਇਹਨਾਂ ਵਰਗੇ ਸੱਜਣ ਹੋਰ ਵੀ ਬਹੁਤ ਨੇ ਵੀ ਤਿਆਰ ਕਰਵਾਉਣਾ ਕਿੱਥੋਂ ਕਰਵਾਈਏ। ਜਦੋਂ ਇੰਸਟਾਗ੍ਰਾਮ ਤੇ ਰੀਲਾਂ ਵੇਖਦੇ ਆ ਨਾ, ਉਹ ਦੁਚਿੱਤੀ ਦੇ ਵਿੱਚ ਪੈ ਜਾਂਦੇ ਆ। ਪਰ ਇਹ ਵੀਡੀਓ ਤਾਂ ਬਣਾਉਣ ਜਾ ਰਹੇ ਆ ਵੀ ਸੱਜਣਾਂ ਨੂੰ ਪਤਾ ਲੱਗ ਜੇ, ਸ਼ੇਅਰ ਕਰਕੇ ਪਤਾ ਲੱਗ ਜੇ ਵੀ ਕਿੰਨਾ ਕੁ ਘੈਂਟ ਕੰਮ ਕਿਹੜੇ ਜ਼ਿਲ੍ਹੇ ਦੇ ਵਿੱਚ, ਕਿਹੜੇ ਪਿੰਡ 'ਚ, ਕਿੱਥੇ ਜੇ ਬੰਦਾ ਕਰ ਰਿਹਾ ਹੈ। ਸਾਰਾ ਕੁਝ ਵਿਸਤਾਰ ਸਹਿਤ ਦੱਸਾਂਗੇ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਜੀ। ਬਾਈ ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਮਾਸੀ ਕੇ ਹੈ ਜੀ।
ਪਿੰਡ ਮਾਛੀ ਕੇ।
ਹਾਂਜੀ।
ਕਿੱਥੇ ਪੈ ਗਿਆ ਜੀ ਇਹ?
ਇਹ ਜੀ ਮੋਗਾ ਬਰਨਾਲਾ ਸੜਕ ਤੇ ਹੈ।
ਮੋਗਾ,
ਮੋਗੇ ਤੋਂ ਬਰਨਾਲਾ ਰੋਡ ਦੇ ਉੱਪਰ।
ਮੋਗਾ, ਹਾਂ, ਮੋਗਾ ਬਰਨਾਲਾ ਰੋਡ ਤੇ ਹੈ ਜੀ।
ਮੋਗੇ ਦਾ ਲਾਸਟ ਪਿੰਡ ਆ ਜੀ।
ਮੋਗੇ ਦਾ ਲਾਸਟ ਪਿੰਡ ਹੈ, ਤੁਹਾਡੇ ਤੋਂ ਬਾਅਦ ਬਰਨਾਲਾ ਸਟਾਰਟ ਹੋ ਜਾਂਦਾ ਹੈ।
ਮੋਗੇ ਦਾ ਲਾ ਹਾਂਜੀ ਹਾਂਜੀ।
ਓਕੇ, ਤੇ ਇਹ ਟਰੈਕਟਰ ਦਾ ਮਾਲਕ ਕਿਹੜਾ ਤੁਹਾਡੇ ਚੋਂ?
ਮਾਲਕ ਇਹੀ ਨੇ ਜੀ।
ਬਾਪੂ ਸਤਿ ਸ੍ਰੀ ਅਕਾਲ, ਕੀ ਨਾਮ ਆ ਤੁਹਾਡਾ?
ਸਤਿ ਸ੍ਰੀ ਅਕਾਲ। ਨਗਿੰਦਰ ਸਿੰਘ ਆ ਜੀ।
ਨਗਿੰਦਰ ਸਿੰਘ।
ਹਾਂਜੀ।
ਨੰਨੇ ਨਾਲ?
ਹਾਂ, ਗਿੰਦਰ ਸਿੰਘ, ਗਿੰਦਰ ਸਿੰਘ ਜੀ।
ਹਾਂ, ਨੰਨਾ ਨੰਨਾ ਪਾਇਆ।
ਅੱਛਾ, ਗਿੰਦਰ ਸਿੰਘ ਨਾਮ ਹੈ। ਬਾਪੂ ਮੈਨੂੰ ਇਹ ਦੱਸ, ਇਹ ਟਰੈਕਟਰ ਤੁਸੀਂ ਨਵਾਂ ਕਢਵਾਇਆ ਸੀ ਜਾਂ ਚੱਲਦਾ ਲਿਆ ਸੀ?
ਹਾਂ, ਅਸੀਂ ਇੱਕ ਵਾਰ ਚੱਲਦਾ ਲਿਆ ਸੀਗਾ ਜੀ।
ਜਾਣੀ ਕਿ ਇੱਕ ਸਾਲ ਚੱਲਿਆ ਹੋਇਆ ਲਿਆ ਸੀ।
ਹਾਂ,
ਇਹ ਟਰੈਕਟਰ ਮਾਡਲ ਕਿੰਨਾ ਹੈ?
ਬਹੱਤਰ ਮਾਡਲ ਹੈ।
ਬਹੱਤਰ ਮਾਡਲ।
ਹਾਂ ਹਾਂ
ਅੱਜ ਤਾਂ ਮੈਂ ਇਹ ਪੱਚੀ ਨਹੀਂ ਕਹਿੰਦੇ, ਇਹਨੂੰ ਛੱਬੀ ਮਾਡਲ ਕਹਾਂਗੇ ਆਪਾਂ, ਹਨਾ?
ਹਾਂ।
ਵੀ ਸਕਾਊਟ ਵਾਲਿਆਂ ਨੇ ਨਵਾਂ ਟਰੈਕਟਰ ਲਾਂਚ ਕਰਤਾ ਅੱਜ।
ਹੂੰ
ਦਿਖਾ ਦੀ ਕਰਾਂ ਚੰਗੀ ਤਰ੍ਹਾਂ। ਬਾਪੂ ਇਕਹੱਤਰ ਮਾਡਲ ਆ, ਬਹੱਤਰ ਚੱਲਿਆ ਸੀ।
ਹਾਂਜੀ।
ਤੇ ਕਿੰਨੀ ਕੁ ਖੇਤੀ ਕੀਤੀ ਹੈ ਇਹਦੇ ਨਾਲ, ਮੈਨੂੰ ਇਹ ਦੱਸਿਓ।
ਅਸੀਂ ਉਦੋਂ ਸਾਡੇ ਕੋਲ ਤੀਹ ਕਿੱਲੇ ਪੈਲੀ ਦੇ ਸੀਗੇ ਜੀ।
ਤੀਹ ਕਿੱਲੇ ਪੈਲੀ ਦੇ ਸੀ ਉਸ ਟਾਈਮ ਇਕਹੱਤਰ ਬਹੱਤਰ ਚ।
ਹਾਂ ਹਾਂ, ਤੀਹ ਕਿੱਲੇ ਅਸੀਂ ਚਾਰ, ਹਾਂ, ਚਾਰ ਭਰਾ ਸੀਗੇ ਅਸੀਂ।
ਹਾਂਜੀ
ਚੌਹਾਂ ਭਰਾਵਾਂ ਨੇ ਤੀ- ਇੱਕ ਸਾਡਾ ਭਰਾ ਆਗੂ ਸੀ, ਉਹੀ ਉਹਨੂੰ ਚਲਾਉਂਦੇ, ਇੱਕ ਹੱਥ ਚੱਲਿਆ ਇਹ।
ਹਾਂਜੀ, ਇੱਕ ਹੱਥ ਚੱਲਿਆ ਹੈ।
ਹਾਂ ਹਾਂ ਹਾਂ। ਬੜਾ ਸਾਨੂੰ ਇਹਨੇ ਵਰ ਦਿੱਤਾ ਜੀ, ਅਸੀਂ ਇਹਨੂੰ ਵੇਚਦੇ ਨਹੀਂ ਗੇ।
ਅਸਾ ਉਹ ਤੀਹ,
ਹੁਣ ਸਾਡੇ ਕੋਲੇ ਇਸ ਵਕਤ ਜੀ ਦਸ ਪੰਦਰਾਂ ਟਰੈਕਟਰ ਨੇ। ਇਹ ਤਾਂ ਅਸੀਂ ਇੱਕ ਸ਼ੌਂਕ ਵਜੋਂ ਆਪਦੇ ਘਰੇ ਕਢਾਉਣਾ ਗਾ।
ਹਾਂ, ਦਸ ਪੰਦਰਾਂ ਟਰੈਕਟਰ ਨੇ ਹੁਣ ਤੁਹਾਡੇ ਲਵੇ।
ਹਾਂ ਹਾਂ ਹਾਂਜੀ ਹਾਂ ਹਾਂਜੀ।
ਇਹ ਲਿਆ ਸੀ ਤੁਸੀਂ ਬਹੱਤਰ ਦੇ ਵਿੱਚ। ਤੇ ਮੈਨੂੰ ਇਹ ਦੱਸਿਓ, ਉਦੋਂ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਟਰੈਕਟਰ ਸੀਗੇ?
ਕੋਈ ਟਰੈਕਟਰ ਨਹੀਂ ਜੀ, ਪਹਿਲਾਂ ਆਇਆ ਜੀ। ਉਦੋਂ ਬਾਅਦ, ਹਾਂ, ਉਦੋਂ ਬਾਅਦ ਦਸ ਪੰਦਰਾਂ ਦਿਨ ਇੱਕ ਹੋਰ ਭਾਈ ਲਿਆਇਆ ਸੀ, ਉਹਨਾਂ ਨੇ ਤਾਂ ਵੇਚ ਬੂਚ ਤੇ ਆਪਦੇ।
ਮਾਸੀ ਕੇ ਪਿੰਡ ਦੇ ਵਿੱਚ? ਹਾਂ, ਠੀਕ ਹੈ ਜੀ। ਹਾਂ, ਆਪਾਂ ਉਵੇਂ ਹੀ ਰੱਖਿਆ।
ਅਸੀਂ ਨਹੀਂ ਇਹ ਵੇਚਿਆ ਜੀ, ਨਾ ਹੀ ਵੇਚਣਾ, ਬਹੁਤ ਕਮਾਈ ਖਵਾਈ ਆ।
ਅੱਛਾ ਜੀ।
ਹਾਂਜੀ, ਬੜੀ ਕਮਾਈ ਖਵਾਈ ਸਾਨੂੰ।
ਅੱਜ ਕੱਲ ਕਿੰਨੀ ਕਿੰਨੀ ਪੈਲੀ ਬਣਾਤੀ ਮਤਲਬ ਇਹ ਟਰੈਕਟਰ ਨੇ?
ਹੁਣ ਸਾਡੇ ਕੋਲ ਡੇਢ ਸੌ ਕਿੱਲੇ ਦਾ ਨੇੜ ਹੈ ਜੀ।
ਕਿਆ ਬਾਤ ਹੈ ਨਾ ਜੀ।
ਹਾਂਜੀ
ਤੀਹ ਕਿੱਲਿਆਂ ਤੋਂ ਅੱਜ ਕੱਲ ਬਾਬਾ ਜੀ ਕੋਲੇ ਡੇਢ ਸੌ ਕਿੱਲਾ ਜ਼ਮੀਨ ਦਾ, ਪੰਦਰਾਂ ਟਰੈਕਟਰ ਬਣਾਤੇ ਇਹ ਟਰੈਕਟਰ ਨੇ।
ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ ਜੀ। ਤੇ ਮੈਨੂੰ ਐਂ ਦੱਸਿਓ ਵੀ ਉਦੋਂ ਸਾਰਾ ਪਿੰਡ ਵੇਖਣ ਆਇਆ ਹੋਊਗਾ ਜਦੋਂ ਤੁਸੀਂ ਲੈਤਾ ਹੋਣਾ?
ਬੜਾ ਵੇਖਣਾ ਹੈ ਪਿੰਡ ਜੀ।
ਹਾਂ,
ਅਸੀਂ ਸਾਡਾ ਖੇਤ 'ਚ ਘਰ ਪਾਇਆ ਸੀ ਉਦੋਂ, ਅਸੀਂ ਜਿੱਦੇ ਲਿਆਂਦਾ ਫਿਰ ਦੂਏ ਦਿਨ ਸਾਰਾ ਪਿੰਡ ਲਾਈਨਾਂ ਲੱਗਿਆ ਆਉਣ ਵੇਖਣ ਨੂੰ ਟਰੈਕਟਰ ਦੀਆਂ।
ਅੱਛਾ, ਠੀਕ ਆ।
ਬੜਾ ਚਾਅ ਚੜ੍ਹਿਆ ਸਾਨੂੰ। ਅਸੀਂ ਫਿਰ ਇਹ ਸਾਡੇ ਮਨ ਹੀ ਲੱਗ ਗਿਆ।
ਹੂੰ,
ਸਾਡਾ ਘਰ ਵੀ ਬਹੁਤ ਵੱਡਾ ਪਾਇਆ ਸੀ
ਠੀਕ ਹੈ ਜੀ।
ਬਹੁਤ ਕਰਮ ਵਾਲਾ ਜੀ।
ਇਹਨੇ, ਬਹੁਤ ਸਮਾਨ ਇੱਟਾਂ ਢੋਈਆਂ, ਕੋਈ ਅੰਤ ਨਹੀਂ ਸਾਡਾ ਕਮਾਈ ਦਾ।
ਅੱਛਾ, ਠੀਕ ਹੈ ਜੀ।
ਬਸ ਫਿਰ ਸਾਡੇ ਤਾਂ ਉੱਦੇ ਤੋਂ ਦਿਲ ਲੱਗਿਆ ਵਾ, ਅਸੀਂ ਇਹ- ਇਹਨੂੰ ਵੇਚਦੇ ਨਹੀਂ ਗੇ।
ਹੂੰ, ਵੇਚਦੇ ਨਹੀਂ।
ਹਾਂ, ਭਾਵੇਂ ਕਿੰਨੇ ਵੀ ਰੁਪਈਏ ਦੇਵੇ ਕੋਈ, ਸਾਡੇ ਕੋਲ ਮਹਾਰਾਜ ਦੀ ਬੜੀ ਕਿਰਪਾ, ਬਹੁਤ ਕੁਛ ਆ।
ਹਾਂ, ਹਾਏ ਹਾਏ ਹਾਏ।
ਤੇ ਚਾਰ ਭਰਾ ਸੀ, ਹੁਣ ਤਾਂ ਦੇਖ ਲਾ ਵੀ ਵੱਖਰੇ ਵੱਖਰੇ ਆ।
ਉਹਨਾਂ
ਹਾਂਜੀ, ਚਲੋ ਮਤਲਬ ਇਹ ਵੀ ਤੁਹਾਡੀ ਬ- ਮਤਲਬ ਜਿਵੇਂ ਕਹਿੰਦੀ ਨਾ ਬੜੱਪਣ ਹੈ ਵੀ ਜਿਹੜਾ ਤੁਸੀਂ ਨਾ ਇਹਨੂੰ ਸਾਂਭ ਕੇ ਰੱਖਿਆ ਹੋਇਆ।
ਹਾਂ ਹਾਂ। ਸਾਂਭ ਕੇ ਮੇਰੇ ਭਤੀਜੇ ਆ ਜੀ ਦੋ, ਉਹਨਾਂ ਦਾ ਸਾਂਭਿਆ ਵਾ।
ਨਹੀਂ, ਅੱਛਾ, ਠੀਕ ਹੈ ਜੀ।
ਹਾਂਜੀ
ਹਾਂ, ਬਹੁਤ ਸਾਂਭਦੇ ਨੇ। ਮੈਂ ਵੀ ਇਹਨਾਂ ਨੂੰ ਬਹੁਤ ਆਖਿਆ ਵੀ ਇਹਦਾ ਇਹਨੂੰ ਹੁਣ ਇਹਦੇ ਲੀੜੇ ਪਾਓ ਵਧੀਆ।
ਨਹੀਂ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਜਿਹੜੇ ਫਿਰ ਮੇਰੇ ਆਖੇ ਲੱਗ ਗਏ ਇਹ, ਇਹਨਾਂ ਨੇ ਫਿਰ ਪਰਵਾਹ ਨਹੀਂ ਸਮਝੀ।
ਹਾਂਜੀ, ਬਿਲਕੁਲ।
ਹਾਂ,
ਇਹ ਸੱਜਣੋ ਆਪਾਂ ਆਮ ਹੀ ਸੁਣਦੇ ਹੁੰਦੇ ਹਾਂ, ਅਗਲਾ ਕਹਿੰਦਾ ਹੁੰਦਾ ਯਾਰ ਭਾਗਾਂ ਵਾਲਾ ਲੋਹਾ ਹੈ। ਇਹ ਵਾਕਈ ਭਾਗਾਂ ਵਾਲਾ ਹੈ ਨਾ ਜੀ।
ਹਾਂਜੀ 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 ਹਾਂਜੀ
ਤੇ ਤੁਸੀਂ ਦੇਖ ਲਓ ਵੀ ਤੀਹ ਕਿੱਲਿਆਂ ਤੋਂ ਅੱਜ ਕੱਲ੍ਹ ਡੇਢ ਸੌ ਕਿੱਲਾ ਜ਼ਮੀਨ ਦਾ।
ਹਾਂਜੀ ਹਾਂਜੀ।
ਤੇ ਬਾਪੂ ਜਦੋਂ ਹੁਣ ਤੁਸੀਂ ਇਹਨੂੰ ਲੈ ਕੇ ਆਏ ਹੋ, ਕਿੰਨਾ ਟਾਈਮ ਪਹਿਲਾਂ ਮਤਲਬ ਉਰੇ ਖੜਾ ਕੇ ਗਏ ਸੀ?
ਹੋ ਗਏ ਹੋਣਗੇ ਮੇਰਾ ਖਿਆਲ ਵੀਹ ਕੁ ਦਿਨ ਤੋਂ ਵੱਧ ਹੋ ਗਏ ਸੀ, ਵੀਹ ਵੀਹ ਵੀਹ
ਅੱਛਾ, ਵੀਹ ਕੁ ਦਿਨ।
ਮਹੀਨੇ ਦੇ ਮਹੀਨੇ ਦੇ ਕਰੀਬ ਹੋ ਗਿਆ ਜੀ ਭੱਟੀ ਸਾਹਿਬ, ਮਹੀਨਾ ਹੋ ਗਿਆ।
ਠੀਕ ਹੈ ਜੀ, ਓਕੇ,
ਮਹੀਨੇ ਦੇ ਨੇੜੇ ਹੋ ਗਿਆ ਇਹਨੂੰ ਖੜੇ ਨੂੰ। ਮਹੀਨੇ ਤੋਂ ਮਹੀਨੇ ਤੋਂ ਉਹਨਾਂ ਨੇ ਪਹਿਲਾਂ ਹੀ ਤਿਆਰ ਕਰਤਾ ਐਵੇਂ ਕਹੀਏ।
ਠੀਕ ਹੈ ਜੀ।
ਹਾਂ, ਬਹੁਤ ਸੋਹਣਾ ਕੰਮ ਹੋਇਆ ਵਾ ਟਰੈਕਟਰ ਦਾ, ਅੰਤ ਕੋਈ ਨਹੀਂ, ਕਿਤੇ ਕਸਰ ਨਹੀਂ ਛੱਡੀ।
ਇਹ ਹੂੰ ਲੈ ਹੋ ਗਈ ਮੂਰ ਰੂਹ ਨੂੰ ਤਸੱਲੀ ਪੂਰੀ?
ਹਾਂ, ਪੂਰੀ ਤਸੱਲੀ ਹੋ ਗਈ, ਖੁਸ਼ ਹੋ ਗਏ ਇੱਥੇ ਆ ਕੇ।
ਠੀਕ ਹੈ ਜੀ।
ਹਾਂਜੀ।
ਤੇ ਜਿੱਦੇ ਤੁਹਾਨੂੰ ਪਤਾ ਕਿਵੇਂ ਲੱਗਿਆ ਤੇ ਸੱਚ ਮੈਨੂੰ ਐ ਦੱਸੋ ਪਹਿਲਾਂ ਵੀ ਉਰੇ ਮਤਲਬ ਆਪਾਂ ਜਾਈਏ ਜਵੰਦਾ ਫਾਰਮ ਤੇ ਜਾਈਏ।
ਇਹਨਾਂ ਨੂੰ ਪਤਾ ਲੱਗਿਆ ਮੁੰਡਿਆਂ ਨੂੰ, ਇਹਨਾਂ ਨੇ ਵੇਖਿਆ ਹੋਊਗਾ YouTube ਤੇ।
ਅਸਾਹ ਬਾਈ ਰਹਿਣੋ ਬਾਈ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਅਸੀਂ ਉੱਥੇ ਜਾਈਏ?
ਨਾ, ਆਪਣੇ ਪਿੰਡ ਟਰੈਕਟਰ ਤਿਆਰ ਕਰੇ ਆ ਜੀ ਬਾਈ ਨੇ।
YouTube ਤੇ ਤੇਰਾ ਇੱਕ ਦੋ ਟਰੈਕਟਰ ਤਿਆਰ ਕਰਿਆ
ਇੱਕ ਫੋਰ
ਅਸਾਂ ਪਹਿਲਾਂ
ਪਿੰਡ।
ਟਰੈਕਟਰ, ਹਾਂ, ਫੋਰ ਟਰੈਕਟਰ ਤਿਆਰ ਹੋਇਆ
ਤੁਹਾਡੇ ਪਿੰਡ ਟਰੈਕਟਰ ਗਏ ਹੋਏ ਨੇ।
ਹੂੰ।
ਸੀਗਾ ਆਪਣੇ
ਓਕੇ,
ਇੱਕ ਅਸੀਂ ਇੰਸਟਾਗ੍ਰਾਮ ਤੇ ਦੇਖਦੇ ਸੀਗੇ ਜੀ,
ਗੁਆਂਢ 'ਚ ਹੀ। ਇੱਕ ਇੰਸਟਾਗ੍ਰਾਮ ਤੇ ਦੇਖਦੇ ਰਹਿੰਦੇ ਸੀ ਬਾਈ ਨੂੰ।
ਇੰਸਟਾਗ੍ਰਾਮ ਤੇ ਵੇਖਿਆ।
ਇੰਸਟਾਗ੍ਰਾਮ ਤੇ ਵੀਡੀਓਜ਼ ਦੇਖੀਆਂ ਬਾਈ ਦੀਆਂ।
ਕੋ ਐ ਹੁੰਦਾ ਨਾ ਅੱਜ ਕੱਲ ਵੀ ਇੰਸਟਾਗ੍ਰਾਮ ਫੇਮਸ ਵੀ ਬੜਾ, ਟਰੈਕਟਰਾਂ ਦੇ ਰੀਲਾਂ ਵੀ ਬੜੀਆਂ ਪੈ ਰਹੀਆਂ ਨੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕੰਮ ਬਹੁਤ ਘੈਂਟ ਤੋਂ ਘੈਂਟ ਸੱਜਣ ਕਰ ਰਹੇ ਆ।
ਹਾਂਜੀ ਹਾਂਜੀ
ਮਤਲਬ ਇਹ ਹੁੰਦਾ ਕੰਮ ਜਚਣ ਦੀ ਗੱਲ ਵੀ
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਜਚਿਆ ਕਿਹੜਾ, ਤੇ ਫਿਰ ਬਾਈ ਸਿਲੈਕਟ ਕੀਤਾ ਤੁਸੀਂ ਨੇ।
ਹਾਂਜੀ।
ਹਾਂ, ਇਹੀ ਜਨਰੇਟ ਕੀਤਾ, ਬਹੁਤ ਨਹੀਂ ਸਮਝ
ਇਹ ਬਾਈ ਜੈਨੂਅਨ ਕੰਮ ਕਰਦਾ ਜੀ।
ਜੈਨੂਅਨ
ਆ ਜਾ ਕੇ
ਜੈਨੂਇਨ ਕੰਮ ਕਰਦਾ।
ਕੰਮ ਕਰਦਾ ਬਾਈ।
ਅਸੀਂ ਇਹਨੂੰ ਕਿਹਾ ਸੀ ਵੀ ਜਿੱਦਾਂ ਇਹ ਪਹਿਲਾਂ ਸੀਗਾ ਟਰੈਕਟਰ ਵੀ ਉਦਾਂ
ਹਾਂ,
ਵੀ ਉਹ ਐਵੇਂ ਬਣਾ ਦੀ।
ਹੀ ਰੱਖਣਾ, ਵੀ ਐ ਤਿਆਰ ਪੂਰਾ ਵਧੀਆ ਕਰਨਾ ਗਾ।
ਹਾਂ,
ਵੀ ਮਤਲਬ ਇਹਦੇ ਵਿੱਚ ਤਬਦੀਲੀ ਕੋਈ ਨਹੀਂ ਲਿਆਉਣੀ, ਚੇਂਜ ਨਹੀਂ ਕਰਨਾ, ਵੀ ਰੱਖਣਾ ਓਰੀਜਨਲ ਹੈ।
ਚੇਂਜ ਤਬਦੀਲੀ ਨਹੀਂ ਕੋਈ ਰੱਖਣਾ, ਹਾਂ, ਪੁਰਾਣਾ ਓਰੀਜਨਲ ਹੀ ਰੱਖਣਾ।
ਉਹੀ ਸਮਾਨ ਰੱਖਿਆ ਜੀ ਨਾਲ ਦਾ।
ਓਕੇ, ਮਤਲਬ ਜਿਵੇਂ ਤੁਸੀਂ ਇਹ ਲਾ ਲਓ ਵੀ ਅੱਜ ਤੋਂ ਸੌ ਸਾਲ ਦੇ ਕਰੀਬ ਮਤਲਬ ਹੋ ਗਿਆ, ਇਕਹੱਤਰ ਇਕਹੱਤਰ ਮਾਡਲ ਹੈ, ਜਿੱਦੇ ਉਦਾਂ ਨਿਕਲਿਆ ਤੇ ਅੱਜ ਵੀ ਉਵੇਂ ਹੀ ਕੱਢਣਾ ਇਹਨੂੰ ਆਪਾਂ ਨੇ,
ਹਾਂਜੀ।
ਉਹੀ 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 ਕਾਪੀ ਨਿਕਲੀ, ਉਹੀ ਕਾਪੀ ਨਿਕਲੀ
ਉਵੇਂ ਹੀ ਹਾਰ ਪਾਏ ਆ। ਹੈਂ, ਗੱਲ ਇਹ ਆ ਵੀ ਉਦੋਂ ਘੋੜੇ ਬੰਪਰ ਨਹੀਂ ਤੇ ਬੰਪਰ ਲਵਾ ਦੇ, ਵੱਡੇ ਹਾਰਨ ਲਵਾ ਦੇ,
ਉਦੋਂ। ਹਾਂ, ਉਦੋਂ ਬੰਪਰ ਇਹਨੂੰ ਬੰਪਰ ਲੱਗ
ਇੱਕ ਛਤਰੀ ਲਵਾਤੀ।
ਹਨਾ?
ਗਏ ਜੀ। ਹਾਂਜੀ ਹਾਂਜੀ ਹਾਂਜੀ।
ਉਹ ਚੀਜ਼ਾਂ ਆਪਾਂ ਜ਼ਰੂਰ ਕਰਤੀ। ਉਦੋਂ ਡੇਕਾਂ ਦਾ ਜ਼ਮਾਨਾ ਨਹੀਂ ਹੋਊਗਾ, ਆਪਾਂ ਸਿਸਟਮ ਵੱਡੇ ਲਾਤੇ, ਕਨੋਪੀਆਂ ਲਾਤੀਆਂ, ਹਨਾ?
ਹਾਂ, ਲਾਣੇਦਾਰ ਨਹੀਂ ਹੁੰਦਾ ਆਪਣੇ ਕੋਈ ਬੰਦਾ, ਮਤਲਬ ਘਰ ਦੇ ਵਿੱਚ ਲਾਣੇਦਾਰ, ਹੁਣ ਇਹ ਉਹ ਉਹ ਚੀਜ਼ ਬਣ ਗਈ, ਲਾਣੇਦਾਰ ਬਣ ਗਿਆ, ਸਾਰੇ ਟਰੈਕਟਰਾਂ ਦਾ ਲਾਣੇਦਾਰ ਬਣ ਗਿਆ ਮੈਂ ਆ।
ਹਾਂਜੀ, ਮਤਲਬ ਇਹਦਾ ਹੱਜ ਵੀ ਸਾਰੇ ਟਰੈਕਟਰਾਂ ਤੇ ਰੋਬ ਚੱਲਦਾ। ਹਾਂ,
ਕੱਪੜੇ ਵਧੀਆ ਪਾਉਣ ਵਾਲਾ ਕੰਮ, ਜਿਵੇਂ ਆਪਾਂ ਕਹਿੰਦੇ ਚਿੱਟਾ ਚਿੱਟਾ ਕੁੜਤਾ ਪਜਾਮਾ ਪਾ ਕੇ ਬਹਿ ਜਾ ਬਾਪੂ, ਉਹ ਬਣ ਗਿਆ ਇਹ।
ਸਰਦਾਰੀ ਕਰੂਗਾ। ਹਾਂ, ਬਾਪੂ ਵੀ ਬਣ ਗਿਆ ਤੇ ਇਹਨੇ ਇਹਨੇ ਉਦਾਂ ਵੀ ਮਤਲਬ ਸਰਦਾਰੀ ਕਰ ਰਿਹਾ ਅੱਜ ਕੱਲ, ਹਨਾ?
ਹਾਂ ਹਾਂ, ਉਹੀ ਗੱਲ, ਉਹ ਉਹੀ ਗੱਲ ਚੀਜ਼ ਬਣ ਗਈ, ਚਿੱਟਾ ਕੁੜਤਾ ਪਜਾਮਾ ਪਾ ਕੇ ਬਹਿ ਜਾ ਬਾਪੂ ਮੰਜੇ ਤੇ, ਉਹ ਚੀਜ਼ ਬਣ ਗਈ।
ਹਾਂ, ਠੀਕ ਹੈ ਜੀ। ਤੇ ਲੈ ਮਿੱਤਰ, ਹਾਂਜੀ,
ਨਵਾਂ ਨਵਾਂ ਤਿਆਰ ਹੋ ਗਿਆ, ਚੌਥੀ ਪੀੜ੍ਹੀ 'ਚ ਆ ਗਿਆ
ਚੌਥੀ ਪੀੜ੍ਹੀ ਹੋ ਗਈ ਜੀ ਹਜੇ,
ਅੱਛਾ ਜੀ,
ਜੀ ਇਹ।
ਚੌਥੀ ਪੀੜ੍ਹੀ 'ਚ ਆ ਗਿਆ ਇਹ।
ਚੌਥੀ ਪੀੜ੍ਹੀ ਚ ਆ ਗਿਆ।
ਹਾਂਜੀ ਹਾਂਜੀ, ਐਵੇਂ ਕਹਿੰਦੇ ਜੀ ਆ ਬੱਚੇ ਬਹੁਤ ਸਾਂਭਦੇ ਆ ਇਹਨੂੰ।
ਅੱਛਾ ਬਈ, ਇਹ ਤੁਸੀਂ ਮੈਨੂੰ ਹੋਰ ਦੱਸਿਓ, ਜਿਸ ਦਿਨ ਖੜਾ ਕੇ ਗਏ ਹੋ, ਇਹ ਉਹਦੇ ਚਾਲੂ ਹਾਲਤ 'ਚ ਖੜਾ ਕੇ ਗਏ ਸੀ ਜਾਂ
ਹਾਂ, ਬੇਟੇ ਆਪਣੇ ਇਹ ਬਹੁਤ ਸੰਭਾਈ ਕਰਦੇ ਆ।
ਹਾਂਜੀ। ਨਹੀਂ
ਘਰੇ ਖੜਾ ਸੀ ਏਦਾਂ ਹੀ
ਨਾ ਨਾ ਜੀ, ਚਾਲੂ ਹਾਲਤ।
ਨਹੀਂ, ਚਾਲੂ ਹਾਲ।
ਚੱਲਦਾ ਸੀਗਾ?
ਹਾਂ ਜੀ, ਕੰਮ ਪੂਰਾ ਦਿੰਦਾ ਸੀ ਪਹਿਲਾਂ ਵੀ।
ਇਹ ਰੱਖਿਆ ਜੀ, ਚਾਲੂ ਰੱਖਦੇ ਆ ਜੀ ਇਹਨੂੰ।
ਓਕੇ, ਮਤਲਬ ਕੱਲਾ ਇਹਨੂੰ ਰੰਗ ਰੂਪ ਦੇਤਾ ਆਪਣੇ,
ਹਾਂ, ਟ- ਭਰ ਕੇ।
ਰੰਗ ਰੂਪ।
ਹਾਂ, ਪੂਰਾ ਕੰਮ ਕੰਮ ਦਿੰਦਾ ਸੀ ਪੂਰਾ, ਖੇਤੋਂ ਖੁੱਤੋਂ ਭਰ ਕੇ ਝੋਨੇ ਦੀਆਂ ਟਰਾਲੀਆਂ ਲਿਆਉਂਦਾ, ਜਮਾਂ ਨਹੀਂ ਟਰਾਲੀ ਖੜਦੀ, ਕਿੱਥੇ ਮਰਜੀ ਅੜਾ ਦੀ, ਐਂ ਆਉਂਦੀਆਂ ਮੂਲੀਆਂ ਵਾਂਗੂ।
ਕੰਮ ਕਰਵਾਤਾ ਤਸੱਲੀ ਲਾ ਕੇ। ਅੱਛਾ, ਠੀਕ ਆ। ਹੁਣ ਤਾਂ ਇਹਨੇ ਜਮੇ ਨਹੀਂ ਖੜਨਾ, ਗੱਲ ਇਹ ਆ।
ਹਾਂ
ਤੇ ਬਾਈ ਮੈਨੂੰ ਇਹ ਦੱਸਿਓ, ਟਰੈਕਟਰ ਵਾਕਈ ਵਧੀਆ ਤਿਆਰ ਕੀਤਾ, ਕਮੀ ਪੇਸ਼ੀ ਤਾਂ ਨਹੀਂ ਕੋਈ ਲੱਗੀ?
ਹਾਂ ਜੀ, ਬਹੁਤ ਸੋਹਣਾ ਕੰਮ ਕਰਿਆ ਮੁੰਡੇ ਨੇ।
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ।
ਮਿੰਟੂ ਦਾ ਮਿੰਟੂ ਦਾ ਧੰਨਵਾਦ ਮੰਨਦੇ ਅਸੀਂ, ਬਹੁਤ ਸੋਹਣਾ ਕੰਮ ਕਰਿਆ ਇਹਨੇ, ਕੋਈ ਅੰਤ ਨਹੀਂ, ਕਿਸੇ ਕਸਰ ਨਹੀਂ ਛੱਡੀ।
ਅੱਛਾ,
ਮੰਨਦੇ ਬੰਦੇ ਰੂਹ ਹੋ ਜਾ,
ਮੈਂ ਬੰਦੇ ਹੀ ਰੂਹ ਖੁਸ਼ ਆ ਜੀ, ਇਹ ਇਹ ਤਾਂ ਵੇਖਣ
ਠੀਕ ਹੈ ਜੀ।
ਪਰਿਵਾਰ ਹੀ ਬਹੁਤ ਸੋਹਣਾ ਇਹਦਾ।
ਤੇ ਪਤਾ ਲੱਗ ਗਿਆ।
ਤੇ ਬਾਕੀ ਮੈਨੂੰ ਇੱਕ ਗੱਲ ਹੋਰ ਦੱਸਿਓ, ਹੁਣ ਜਿਹੜੇ ਭਰਾ ਆਪਣੀ ਵੀਡੀਓ ਵੇਖ ਰਹੇ ਆ, ਵੀਡੀਓ ਬਹੁਤ ਜਣਿਆਂ ਨੇ ਦੇਖਣੀ ਆ, ਵੀ ਜੇ ਉਹਨਾਂ ਦੇ ਦਿਲ ਦੇ ਵਿੱਚ ਤਾਂਘ ਹੈ, ਉਹਨਾਂ ਨੂੰ ਆ ਜਾਣਾ ਚਾਹੀਦਾ ਉਰੇ।
ਹਾਂਜੀ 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 ਹਾਂਜੀ, ਅਸੀਂ ਤਾਂ ਕਹਿੰਦੇ ਆਓ ਕੰਮ ਇਹਨਾਂ ਤੋਂ ਕਰਾਓ।
ਅਸੀਂ ਵੀ ਦੱਸ ਪਾਵਾਂਗੇ ਜੀ, ਅਸੀਂ ਵੀ ਲੋਕਾਂ ਨੂੰ ਕਹਾਂਗੇ ਵੀ ਉੱਥੇ ਜਾਓ, ਇੱਥੋਂ ਨਹੀਂ ਕਰਾਉਣਾ।
ਆਹ ਸਾਡੇ ਵੀ ਇੱਕ ਦੋ ਟਰੈਕਟਰ ਹੈਗੇ ਆ ਰਿਸ਼ਤੇਦਾਰੀ, ਉਹਨਾਂ ਨੂੰ ਕੰਮ ਕ- ਇੱਥੋਂ
ਹਾਂ,
ਕੋਈ ਸਾਡੇ ਰਿਸ਼ਤੇਦਾਰੀ ਆ, ਅਸੀਂ ਸਭ ਨੂੰ
ਕਰਾਉਣ ਨੂੰ ਕਹਾਂਗੇ। ਸਾਡੇ ਰਿਸ਼ਤੇਦਾਰੀ ਦੋ ਤਿੰਨ
ਅੱਛਾ,
ਦੱਸਾਂਗੇ ਵੀ ਉੱਥੋਂ ਕਰਾ ਕੇ ਲਿਆਓ।
ਟਰੈਕਟਰ ਇੱਥੇ ਭੇਜਾਂਗੇ।
ਠੀਕ ਹੈ ਜੀ। ਹਰ ਇੱਕ ਕੰਮ ਤੁਹਾਨੂੰ ਪੁੱਛ ਕੇ ਕੀਤਾ ਕਿ ਬਿਨਾਂ ਪੁੱਛੀ ਕਰਤਾ?
ਹਾਂ, ਉਹਨਾਂ ਕੋਲ ਹੈਗੇ ਆ। ਨਹੀਂ ਨਹੀਂ, ਸਾਨੂੰ ਪੁੱਛ ਕੇ, ਫੋਟੋ ਪਾ ਪਾ ਕੇ, ਵੀਡੀਓ ਪਾ ਪਾ ਬਿੰਦੇ ਬਿੰਦੇ ਪੁੱਛਦੇ ਰਹੇ ਆ, ਠੀਕ ਆ ਜੀ, ਅਸੀਂ ਕਹਿੰਦਾ ਠੀਕ ਆ, ਕਰੀ ਚੱਲੋ।
ਅੱਛਾ, ਠੀਕ ਆ। ਮਤਲਬ ਫੋਨ ਤੇ ਤਸੱਲੀ ਕਰਵਾ ਦਿੰਦਾ ਸੀ ਵੀਡੀਓ ਕਾਲ ਲਾ ਕੇ।
ਫੋਨ ਤੇ ਉਹਦੀ ਲਾ ਦਿੰਦਾ ਸੀ, ਉਹਦੀ ਵੀਡੀਓ ਕਾਲ ਤੇ ਵੀ ਦੇਖੀ ਚੱਲੋ ਵੀ ਜਿੱਥੇ ਕੋਈ ਗਲਤੀ ਹੋਈ ਸਾਨੂੰ ਦੱਸ ਦਿਓ।
ਠੀਕ ਹੈ ਜੀ, ਓਕੇ। ਤੇ ਲੈ ਮਿੱਤਰੋ, ਇਹ ਗੱਲ ਵੱਡੀ ਹੁੰਦੀ ਹੈ।
ਹਾਂ।
ਤੇ ਹੁਣ ਕਿਹੜੇ ਸੱਜਣਾ ਨੇ ਤਿਆਰ ਕੀਤਾ, ਆਪਾਂ ਉਹਨਾਂ ਨੂੰ ਵੀ ਮਿਲਾ ਦਈਏ। ਬਾਈ ਸਤਿ ਸ੍ਰੀ ਅਕਾਲ। ਲੈ ਮਿੱਤਰੋ, ਆਹ ਚਮਕੌਰ ਸਿੰਘ ਬਾਈ ਸਾਡਾ। ਤੇ ਬਾਈ ਇਹਦਾ ਕੀ ਕੰਮ ਕੀਤਾ ਪਹਿਲਾਂ? ਉਦੋਂ ਪਹਿਲਾਂ ਸੱਚ ਧਰਮੇ ਜਿਹੜੀਆਂ ਇਹ ਲਿਸ਼ਕਾਂ ਮਾਰ ਰਿਹਾ ਨਾ, ਐ ਐ ਪੂਰਾ ਲੱਠੂ ਲੱਠੂ ਕਰ ਰਿਹਾ। ਇਹ ਇਹ ਪੇਂਟਰ ਦਾ ਕਮਾਲ ਪਤਾ ਕਿਹੜੇ ਦਾ? ਖੜਾ ਸਾਡਾ ਭਰਾ ਬਲਵੰਤ ਆਹ ਬਾਈ ਕਰਦਾ ਰੀਝਾਂ ਨਾਲ ਤਿਆਰ। ਬਾਈ, ਕਿੰਨੇ ਸਾਲ ਹੋ ਗਏ ਤੁਹਾਨੂੰ ਪੇ ਕੰਮ ਕਰਦੇ ਨੂੰ, ਮੈਨੂੰ ਐ ਦੱਸੋ ਪਹਿਲਾਂ ਤਾਂ।
ਹੋ ਗਏ ਬਿਆਲੀ ਕੁ ਸਾਲ ਹੋ ਗਏ।
ਬਿਆਲੀ ਸਾਲ?
ਅੱਠ ਸਾਲ ਦਾ ਲੱਗਿਆ ਮੈਂ ਕੰਮ ਕਰਨ।
ਆਏ ਹਾਏ ਓਏ, ਅੱਠ ਸਾਲ ਦਾ, ਮਤਲਬ ਛੋਟੇ ਬਚਪਨ 'ਚ ਹੀ ਲੱਗ ਗਿਆ ਸੀ। ਸਾਰੀ ਜ਼ਿੰਦਗੀ ਟਰੈਕਟਰਾਂ ਨੂੰ ਰੰਗ ਕਰ ਕਰ ਹੀ ਲੰਘਾਤੀ।
ਬਚਪਨ 'ਚ ਪੜ੍ਹੇ ਹਾਂ, ਅਨਪੜ੍ਹ ਹੀ ਹਾਂ ਮੈਂ, ਸਕੂਲ ਜਾ ਕੇ ਨਹੀਂ ਦੇਖਿਆ ਕਦੇ।
ਸਕੂਲ ਨਹੀਂ ਗਿਆ, ਪਰ ਇੱਧਰ ਮਾਸਟਰ ਬਣ ਗਿਆ।
ਦਾੜੀ ਚਿੱਟੀ ਹੈ ਜੀ, ਕਾਲੀ ਤਾਂ ਕਰੀ ਹੋਈ ਹੈ।
ਇੱਧਰ ਮਾਸਟਰ ਹਾਂ।
ਉਹ ਤਾਂ ਫਿਰ ਜਦੋਂ ਟਰੈਕਟਰਾਂ ਨੂੰ ਚਮਕਾ ਸਕਦਾ, ਫਿਰ ਆਪਣੇ ਆਪ ਦੀ ਮੋਡੀਫਿਕੇਸ਼ਨ ਥੋੜੀ ਮੋਟੀ ਚਾਹੀਦੀ ਆ, ਹੈਨਾ?
ਹਾਂਜੀ ਹਾਂ, ਹਾਂਜੀ ਹਾਂ, ਜ਼ਰੂਰੀ ਹੈ ਜੀ।
ਤੇ ਲੈ ਮਿੱਤਰੋ, ਇਹ ਬਾਈ ਦਾ ਕਮਾਲ ਹੈ, ਕਹਿੰਦਾ ਅੱਠ ਸਾਲ ਦੀ ਉਮਰ 'ਚ ਲੱਗ ਗਿਆ ਸੀ, ਤਜਰਬਾ ਹੀ ਫਿਰ ਤਾਂ ਹੁਣ ਤੱਕ ਕਹਿਣ ਦੀ ਗੱਲ ਹੀ ਨਹੀਂ ਗੱਲ, ਹਨਾ? ਹਰੇਕ ਟਰੈਕਟਰ ਬਣਾ ਦੋ ਕਿ ਮੰਗ ਵਰਗਾ, ਜਿਹੜਾ ਮਰਜ਼ੀ ਆ ਜੇ।
ਮੈਂ ਕਿਹਾ ਜੀ ਇਹੀ ਰਹਿੰਦਾ ਜੀ ਭੱਟੀ ਸਾਹਿਬ ਕੱਲਾ ਵੀ ਆਪਾਂ ਕਰਿਆ ਨਹੀਂ ਸੀ, ਇਹ ਵੀ ਕਰਤਾ ਜੀ ਅੱਜ।
ਜਿਹੜਾ ਮਰਜ਼ੀ ਲਿਆਓ।
ਇਹ ਵੀ ਅਸਾਂ ਬਾਕੀ ਸਾਰੇ ਟਰੈਕਟਰ ਕਰਤੇ।
ਹਾਂਜੀ ਹਾਂ, ਵਾਧੂ ਜੀ, ਵਾਧੂ ਸਾਰੇ ਕਰਤੇ ਜੀ, ਕੋਈ ਛੱਡੇ ਨਹੀਂ ਜੀ।
ਓਕੇ, ਇਹ ਇਹਦਾ ਬਾਈ ਕੀ ਕੁਝ ਕੀਤਾ ਚਮਕੌਰ, ਦੱਸਿਓ ਮੈਨੂੰ।
ਇਹਦਾ ਮੰਨ ਲਓ ਵੀ ਆਪਾਂ ਜ਼ਿਆਦਾਤਰ ਤਾਂ ਘੋੜਾ ਬੈਂਪਰ ਦੀ ਚੱਲੀ, ਇਹਦੀ ਕਨੋਪੀ ਛਤਰੀ ਲਾਈ ਹੈ ਜੀ।
ਆਹ ਚੀਜ਼ਾਂ ਦੋ ਲਾਈਆਂ ਨੇ ਨਵੀਆਂ।
ਸਾਰਾ ਰੀਜਨਲ ਹੀ ਰੱਖਿਆ ਜੀ।
ਓਕੇ, ਜਿਵੇਂ ਇੱਕ ਤਾਂ ਕਨੋਪੀ ਲਾਤੀ, ਪੱਖੀ ਐਲਈਡੀ ਵਗੈਰਾ ਸਿਸਟਮ ਲਾਤਾ, ਤੇ ਇੱਕ ਲਾਤਾ ਘੋੜਾ ਬੰਪਰ।
ਹਾਂਜੀ ਹਾਂ, ਹਾਂਜੀ ਹਾਂ, ਉਹ ਚੀਜ਼ ਉਹਦੇ ਵਿੱਚ ਆਈ ਜਾਂਦੀ ਹੈ ਤੇ ਘੋੜਾ ਬੈਂਪਰ ਲਾਤਾ ਜੀ। ਹਾਂ
ਪਰ ਮੈਂ ਆਹ ਦੋ ਚੀਜ਼ਾਂ ਨੇ ਇਹਦੇ ਲਾਈਆਂ ਨੇ ਨਵੇਂ ਜ਼ਮਾਨੇ ਦੀਆਂ।
ਹਾਂ, ਇਹਦੇ ਵਿੱਚ ਵੀ ਆਪਾਂ ਖੰਡਾ ਖੁੰਡਾ ਜਗਦਾ ਕਰਿਆ ਜੀ, ਕੋਈ ਚੀਜ਼ ਨਹੀਂ ਕਿਸੇ ਰਿਕਾਰਡਬਾਜੀ ਹੈ, ਲੇਜ਼ਰ ਕਟਿੰਗ ਹੈ ਜੀ ਸਾਰੀ।
ਅੱਛਾ, ਠੀਕ ਹੈ ਜੀ।
ਹਾਂ ਹਾਂਜੀ ਹਾਂ,
ਵੱਡੇ ਹਾਰਨ ਵੀ ਲਾਤੇ ਮੂਹਰੇ, ਸੇਖੋਂ ਵੀ ਲਿਖਤਾ। ਬਾਪੂ ਰਾਂ ਦਾ ਗੋਤ ਸੇਖੋਂ ਹੋਊ ਬਾਈ।
ਹਾਂ ਜੀ, ਸਾਡਾ ਕੋਈ ਦੇਖੋ ਜੀ।
ਜਾਲੀ ਆ ਉਹ ਆਪਾਂ ਪਿਓਰ ਸਟੀਲ ਦੀ ਲਾਈ ਹੈ ਜੀ ਇਹਦੇ।
ਅੱਛਾ, ਹਾਂ, ਪਹਿਲਾਂ ਦੂਜੀ ਵਾਲੀ ਆਉਂਦੀ ਹੁੰਦੀ ਹੈ ਬਲੈਕ, ਹਨਾ?
ਹਾਂਜੀ ਹਾਂ, ਜਾਲੀ ਵੀ ਹਾਂਜੀ, ਉਹ ਦੂਜੀ ਆਉਂਦੀ ਹੈ ਰੇ ਨਾਲ ਤਾਂ ਜੀ ਇਹਦੇ, ਜਾਂ ਕੱਲੀ ਜਾਲੀ ਚੇਂਜ ਹੈ ਜੀ।
ਲੈ ਮਿੱਤਰੋ, ਆਹ ਜਾਲੀ ਲੱਗੀ। ਓਕੇ, ਤੇ ਇਹ ਵੀ ਓਰੀਜਨਲ ਪਲੇਟ ਇਹ ਪੁਰਾਣੀ?
ਇਹ ਪਤਾ ਨਹੀਂ ਬਾਈ ਕਿਵੇਂ ਸਾਂਭੀ ਬੈਠੇ ਸੀ, ਇਹ ਤਾਂ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ ਜੀ।
ਇਹ ਨਾਲ ਹੀ ਲੱਗੀ ਹੋਈ ਸੀ ਜੀ।
ਇਹ ਵੀ
ਅੱਛਾ, ਤੁਸੀਂ ਫਿਰ ਪਹਿਲਾਂ ਵੀ
ਪਹਿਲੇ
ਨਾਲ ਹੀ ਸੀ ਜੀ।
ਸਾਂਭ ਕੇ ਰੱਖਿਆ,
ਨਾਲ ਦੀ, ਜਮਾਂ ਨਾਲ ਦੀ ਹੈ ਜੀ, ਕੰਪਨੀ ਚੋਂ ਆਈ ਹੁੰਦੀ।
ਹਾਂਜੀ ਹਾਂ, ਇਹ ਚੀਜ਼ਾਂ ਚੰਗੀਆਂ ਸੀ ਜੀ।
ਸਾਂਭਿਆ ਪਹਿਲਾਂ ਵੀ ਹੋਇਆ, ਇਹ ਨਹੀਂ ਗੱਲ ਹੁਣ ਤਾਂ ਚਲੋ ਇਹਨੂੰ ਘੈਂਟ ਬਣ।
ਨਹੀਂ, ਸਫਾਈ ਬਹੁਤ ਸੀਗੀ।
ਠੀਕ ਹੈ ਜੀ,
ਹਾਂ, ਚੱਲਿਆ ਵੀ ਬਹੁਤ, ਕੰਮ ਵੀ ਬਹੁਤ ਰਿਹਾ, ਸਫਾਈ ਵੀ ਪੂਰੀ ਸੀ।
ਠੀਕ ਹੈ ਜੀ। ਸਰ ਮੈਂ ਉਹ ਤੋਂ ਬਾਅਦ ਉਰੇ ਆ ਤੇ ਆ ਇੱਥੋਂ ਲੱਗ ਜਾ ਦਿਖਾਉਣ, ਆ ਸਾਰੀਆਂ ਰੀਝਾਂ ਬਾਈ ਉਹਨਾਂ ਨੇ ਪੂਰੀਆਂ ਕੀਤੀਆਂ ਨੇ। ਦੇਖ ਬਾਈ, ਬਾਈ ਇਹਨੂੰ ਚਮਕੌਰ ਕੱਲਾ ਕੱਲਾ ਇਹਦਾ ਪਾਰਟ ਖੋਲ ਕੇ ਪੇਂਟ ਕੀਤਾ।
ਕੱਲਾ ਕੱਲੀ ਚੀਜ਼ ਖੁੱਲ੍ਹ ਕੇ ਹੋਈ ਹੈ, ਜਿਵੇਂ ਸ਼ੋਅ ਹੈ ਜੀ।
ਹਾਂਜੀ,
ਇਹ ਦੇਖੋ ਯਾਰ, ਟੂ ਕੇ ਪੇਂਟ ਹੈ ਜੀ।
ਅੱਛਾ, ਟੂ ਕੇ ਦਾ ਪੇਂਟ ਵਰਤਿਆ।
ਹਾਂਜੀ ਹਾਂ, ਕਹੇ ਤਾਂ ਹਰੇਕ ਨੇ ਵੀ ਟੂ ਕੇ ਕਰਤਾ, ਆਪਾਂ ਕਰਦੇ ਟੂ ਕੇ ਦੂਜਾ ਕਰਦੇ ਨਹੀਂ ਹੈਗੇ ਜੀ।
ਠੀਕ ਹੈ ਜੀ,
ਰੇਟ ਸਾਡਾ ਜ਼ਰੂਰ ਥੋੜ੍ਹਾ ਜਿਹਾ ਹਾਈ ਹੈਗਾ ਜੀ, ਪਰ ਆਪਾਂ ਕਹਿ ਦਿੰਦੇ ਹਾਂ ਬੰਦੇ ਨੂੰ ਜੀ।
ਪਰ ਤੁਸੀਂ ਕਰਾ ਵੀ ਤਸੱਲੀ ਦਿੰਦੇ ਹੋ ਬਈ।
ਹਾਂ ਹਾਂਜੀ ਹਾਂ, ਪਰ ਬੰਦਾ ਕਹੂਗਾ ਜੀ ਤਾਂ।
ਆਹ ਪਲੇਟ ਇਹਦੇ ਆਹ ਤਾਂ ਤੁਸੀਂ ਲਾਈ ਹੋ, ਇਹ ਬਣਾ ਕੇ ਲਾਈ ਹੈ।
ਇਹ ਸਟੀਲ ਦੀ ਇਹਦੇ ਨਹੀਂ ਆਉਂਦੀ, ਆਪਾਂ ਬਣਾ ਕੇ ਲਾਈ ਹੈ ਜੀ। ਹਾਂਜੀ ਹਾਂ, ਇਹ ਸਟੀਲ ਦੀ ਲਾਈ ਹੈ ਪਿਓਰ, ਰੱਖੇ ਮੀਟਰ ਇਹ ਨਾਲ ਹੀ ਹੈ ਜੀ ਇਹਦੇ।
ਪਰ ਮੈਂ ਦੇਖੋ ਮੀਟਰ ਓਰੀਜਨਲ ਹੀ ਰੱਖੇ ਨੇ, ਇਹ ਪਲੇਟਾਂ ਨਵੀਆਂ ਲਾਤੀਆਂ, ਲਾਈਆਂ ਵੀ ਸਟੀਲੀ ਨੇ।
ਹਾਂਜੀ ਹਾਂ, ਸਟੀਲ ਹੀ ਹੈ ਜੀ ਪਿਓਰ।
ਓਕੇ, ਆਹ ਬਈ ਆਹ ਪਲੇਟ ਫਿਰ ਇਹ ਵੀ ਨਾਲ ਦੀ ਇਹਦੇ।
ਇਹ ਵੀ ਬਹੁਤ ਸਾਂਭੀ ਹੋਈ ਹੈ ਜੀ, ਨਾਲ ਦੀ ਪਲੇਟ। ਹਾਂ, ਰੇ ਨਾਲ ਨਾਲ ਦੀ ਪਲੇਟ ਹੈ ਜੀ, ਇਹਦੇ ਉੱਤੇ ਸਾਰਾ ਲਿਖਿਆ ਹੁੰਦਾ ਡਿਟੇਲ ਜੀ ਇਹਦੀ।
ਯਾਰ ਬਾਈ ਉਹਨਾਂ ਨੇ ਤਾਂ ਚੀਜ਼ ਤਾਂ ਨਵਿਆਂ ਦੀਆਂ ਲੋਕ ਲਾ ਕੇ ਛੱਡ ਦਿੰਦੇ ਆ, ਇਹ ਤਾਂ ਪੁਰਾਣੇ ਬਹੁਤ ਸਾਂਭੀ ਬੈਠੇ ਆ।
ਨਹੀਂ ਜੀ ਨਹੀਂ, ਇਹ ਰੇ ਨਾਲ ਹੈ ਜੀ, ਨਾਲ ਦੀ ਹੈ ਜੀ। ਇਹਦਾ ਮਗਰਾੜ ਮੂੜ ਥੋੜ੍ਹੇ ਖਰਾਬ ਤਾਂ ਹੈਗੇ ਸੀ, ਚਲੋ
ਦੇਖੋ ਧਰਮ।
ਤੇ ਪੇਂਟ ਵੀ ਅਸੀਂ ਲਿਆ-
ਆਪਾਂ ਤਿਆਰ ਕਰਿਆ ਜੀ।
ਹਾਂਜੀ,
ਲੁ- ਲੁਧਿਆਣੇ ਤੋਂ ਲੈ ਕੇ ਆਉਂਦੇ ਹਾਂ ਪੇਂਟ ਅਸੀਂ।
ਅੱਛਾ, ਪੇਂਟ ਤੁਸੀਂ ਲੁਧਿਆਣੇ ਤੋਂ ਲਿਆਉਣੇ ਹੋ,
ਜਿਹੜਾ ਪੇਂਟ ਆ ਨਾ ਜੀ, ਹਾਂ
ਇੱਥ- ਇੱਥੋਂ ਵਾਲਾ ਨਹੀਂ ਕੰਮ ਵਰਤਦੇ ਅਸੀਂ।
ਤਾਂ ਹੀ ਫਿਰ ਧਰਮਿਆ।
ਫਰਕ ਹੈ ਜੀ, ਤਾਂ ਹੀ ਬੋਲਦਾ ਕੰਮ ਗੱਲ ਤਾਂ ਇਹ ਹੈ ਜੀ।
ਹਾਂ, ਆਹ ਕਰਾਈ ਰਿਮ ਚੈੱਕ। ਦੇਖ,
ਲੁਧਿਆਣੇ ਤੋਂ ਸਪੈਸ਼ਲ ਲਿਆਉਂਦੇ ਹਾਂ ਰੰਗ ਪੇਂਟ।
ਗੱਲ ਇਹ ਹੈ ਵੀ ਏਜੰਸੀ 'ਚ ਜਾ ਕੇ ਜੇ ਐਂ ਖੜਾਤਾ ਨਾ, ਏਜੰਸੀ ਵਾਲਾ ਤਾਂ ਹੋ ਸਕਦਾ ਥੋੜੀ ਮੋਟੀ ਮਤਲਬ ਐਂ ਸਕੋਰ ਘੱਟ ਮਾਰੇ, ਇਹਨੇ ਦੁੱਗਣੀ ਮਾਰਨੀ ਆ। ਬਈ ਅੱਗੋਂ ਵੀ ਚੈੱਕ ਕਰਵਾ ਦੇ।
ਆਹ ਦੇਖੋ ਜੀ, ਰੇ ਨਾਲ ਲੁੱਕ ਹੀ ਹੈ, ਜਿਵੇਂ ਰਿੰਬ ਇਹਦੇ ਆਉਂਦੇ ਸੀ ਉਹੀ ਰਿੰਬ ਰੱਖੇ ਆ ਜੀ, ਕੀਲੀਆਂ ਚੇਂਜ ਹੋ ਗਈਆਂ ਜੀ।
ਹੂੰ ਹੂੰ ਓਕੇ,
ਬੈਕ ਵਾਲੇ ਰਿੰਬ ਵੀ ਦੇਖੋ ਜੀ, ਆ ਪਹਿਲਾਂ ਆ ਰਹੇ ਸੀ ਜੀ, ਆਹ ਚੀਜ਼ ਹੈ ਜੀ।
ਦੇਖੋ ਤਾਂ ਮੈਂ
ਆਹ ਆਹ ਰਿਵਟਾਂ ਦੇ ਵਿੱਚ ਨੇ ਜੀ ਪਹਿਲਾਂ।
ਹੂੰ
ਕੱਲੀ ਕੱਲੀ ਚੀਜ਼ ਦੀ ਕੁਆਲਿਟੀ ਹੈ ਜੀ।
ਇੱਧਰਲੇ ਪਾਸੇ ਵੀ ਆ ਜਾ ਕਰਾਂ।
ਆਹ ਬੈਕ ਤੋਂ ਦੇਖੋ। ਬਾਕੀ ਗੱਲ ਕੀ ਹੈ, ਪੁਲੀ ਵੀ ਨਾਲ ਆਈ ਟਰੈਕਟਰ ਦੇ।
ਅੱਛਾ
ਪੂਰੀ ਜੀ ਬਹੁਤ ਚਿਰ ਚੱਲਦਾ ਰਿਹਾ, ਪਾਣੀ ਤੇ ਚੱਲਦਾ ਰਿਹਾ।
ਹਾਂਜੀ ਹਾਂ,
ਪਾਣੀ ਤੇ ਸਾਡੇ ਸੱਤ ਅੱਠ ਕਿੱਲੇ ਹੁੰਦੇ ਸੀ, ਉੱਥੇ ਕੁਝ ਨਹੀਂ ਸੀਗਾ, ਇੰਜਨ ਨਹੀਂ ਸੀ, ਕੁਝ ਨਹੀਂ ਸੀ, ਇਹਦੇ ਨਾਲ ਹੀ ਪਾਣੀ ਲਾਉਂਦੇ ਰਹੇ ਸੱਤ ਅੱਠ ਕਿੱਲਿਆਂ ਨੂੰ।
ਅੱਛਾ, ਹਾਂਜੀ, ਇਹਦੇ ਨਾਲ ਹੀ
ਪਟਾ ਪਾਇਆ ਹੁੰਦੀ, ਸ਼ਾਫਟ ਚੱਲਦੀ ਹੁੰਦੀ ਸੀ।
ਕੰਮ ਸਾਰੇ ਲੈਤੇ ਨੇ, ਤਾਂ
ਸਾਡੇ ਕੋਲ ਵੀ ਪਹਿਲਾ ਪਹਿਲਾ ਟਰੈਕਟਰ ਹੀ ਆਇਆ ਜਿਹਦੇ ਨਾਲ ਪੁਲੀ
ਹਾਂ, ਬਹੁਤ ਕੋਈ ਕੰਮ ਨਹੀਂ ਛੱਡਿਆ। ਪੱਠੇ ਵੀ
ਚੀਜ਼ ਵੀ ਚੀਜ਼ ਵੀ ਸਾਂਭ
ਆਈ ਹੈ ਜੀ ਇਹਦੇ।
ਕੁੱਤਦੇ ਰਹੇ ਆ, ਪੱਠੇ
ਕੇ ਰੱਖੀ ਆ।
ਹਾਂਜੀ ਹਾਂ,
ਵੀ ਕੁੱਤਦੇ ਰਹੇ ਆ ਠੰਡੀ ਗੇਟ ਦੇ।
ਅੱਛਾ ਜੀ,
ਹਾਂ, ਠੰਡੀ ਗੇਟ ਦੇ ਬੈਕ ਲਾ ਦੇਣਾ, ਪੱਠੇ ਕੁੱਤਦੇ ਰਹੇ ਇਹਦੇ ਨਾਲ।
ਦੇਖ ਧਰਮੇ ਆ ਜਾ ਕਰ, ਇੱਧਰਲੇ ਪਾਸੇ ਵੀ ਆ ਜਾ ਯਾਰ। ਘੈਂਟਾ ਦੇਖੋ, ਬੱਤੀ ਬੱਤੀ ਲੱਗ ਗਈ, ਹੁਣ ਤਾਂ ਇਹ ਬਣ ਗਿਆ ਪੂਰਾ ਘੈਂਟ ਹੈ। ਰੰਗ ਨਾਲ ਦੀ ਬੱਤੀ ਲਾਤੀ ਇਹਦੇ ਹੈ ਜੀ।
ਹਾਂਜੀ ਫਿਰ ਨਾਲ ਦੀ ਠੀਕ ਹੈ ਜੀ।
ਹਾਂ,
ਬਾਕੀ ਆ ਪਲੇਟਫਾਰਮ ਇਹਦੇ ਨਾਲ ਦੇ ਆ ਨਾਲ ਰੇਸ ਦੇਖੋ ਜੀ, ਇਦਾਂ ਆਉਂਦੀ ਸੀ ਪਹਿਲਾਂ।
ਅੱਛਾ, ਆਹ ਪਲੇਟਫਾਰਮ ਨਾਲ ਦੇ ਨੇ।
ਹਾਂਜੀ ਇਹ ਨਾਲ ਦੇ ਆ ਜੀ, ਊਂ ਤਾਂ ਆਪਾਂ ਬਣਾ ਕੇ ਲਾਉਣੇ ਅੱਜ ਕੱਲ੍ਹ, ਪਰ ਇਹਦੇ ਜ਼ਿਆਦਾਤਰ ਰੀਜਨਲ ਹੀ ਰੱਖੇ ਆ ਜੀ।
ਹੂੰ ਆ ਆ ਇਹਦਾ ਆ ਗਿਆ ਜੀ ਲਿਫਟ ਕੰਟਰੋਲਰ।
ਹਾਂਜੀ ਇਹ ਲਿਫਟ ਵਾਲਾ ਆ ਗਿਆ ਜੀ।
ਓਕੇ, ਆਹ ਪੈਡਲ ਬਈ ਇਹਦੇ ਨਵੇਂ ਲਾਏ ਹੋਣਗੇ ਫਿਰ,
ਨਹੀਂ ਜੀ ਨਹੀਂ, ਪਹਿਲਾਂ ਹੀ ਆਉਂਦੇ ਨਾਲ ਹੀ ਹੈ ਜੀ ਇਹਦੇ ਰੀਜਨਲ ਜੀ ਨਾਲ ਦੇ, ਕੋਈ ਚੀਜ਼ ਨਹੀਂ ਹੋਰ ਤਾਂ ਚੇਂਜ ਕਰੀ ਇਹਦੇ।
ਆਹ ਵਾਲੇ ਓਰੀਜਨਲ ਨੇ। ਤੁਸੀਂ ਤੀਹ ਕਿੱਲਿਆਂ ਤੋਂ ਬਈ ਡੇਢ ਸੌ ਬਣਾਤੇ, ਤਾਂ ਹਾਲੇ ਘਸੇ ਵੀ ਨਹੀਂ। ਦੇਖ ਧਰਮੇ ਹੋਏ ਆਹ ਆਹ ਤਾਂ ਬਰਫੀ ਆ ਕੱਟ ਜੇ ਤਾਂ ਨਹੀਂ ਬਹੁਤ ਘਸ ਜਾਂਦੇ ਹਨਾ, ਇਹ ਤਾਂ ਨਵਿਆਂ ਦੇ ਵੀ ਘਸ ਜਾਂਦੇ, ਇਹ ਤਾਂ ਨਵੇਂ ਪੈਣੇ।
ਨਹੀਂ ਨਹੀਂ ਨਾਲ ਦੇ ਆ ਜੀ।
ਬ੍ਰੇਕਾਂ ਦੀ ਲੋੜ ਹੀ ਨਹੀਂ ਪੈਂਦੀ ਜੀ। ਉਹੀ ਬੰਦੇ ਸਾਡਾ ਇਹ ਜਿਹਾ ਸੀਗਾ, ਜਮਾ ਹੀ ਨਹੀਂ ਬ੍ਰੇਕ ਲਾਉਂਦਾ ਜਾਂ ਮਾਨ ਸਾਹਿਬ ਨੂੰ ਲਾਉਂਦਾ ਸੀ ਜੀ, ਨਹੀਂ ਬ੍ਰੇਕ ਲਾਉਂਦਾ ਹੀ ਨਹੀਂ ਸੀ ਉਹ।
ਬ੍ਰੇਕ ਤਾਂ ਲਾਏ ਨਹੀਂ ਹੋਏ। ਸਹੀ ਗੱਲ। ਹਾਂ, ਉਧਰ ਲਾਓ ਉਹਦੇ, ਉਹ ਕਲੱਚ ਦਾ ਤਾਂ ਥੋੜਾ ਜਿਹਾ ਘਸਿਆ ਹੋਇਆ ਨੇ ਬਿੰਦੀ ਜੀ, ਦੇਖਾ ਉਹਦੇ ਬ੍ਰੇਕਾਂ ਦੇ ਤਾਂ ਜਮੀ ਨਹੀਂ ਘਸੇ ਹੋਏ ਹਨਾ।
ਅਸੀਂ ਤਾਂ ਉਹੀ ਮੁੰਡੇ ਮਾਰਦੇ ਆ, ਖੱਟੀ ਜਾਂਦੇ ਨਹੀਂ ਬ੍ਰੇਕ ਲਾਉਂਦੇ ਸੀ ਕਦੇ।
ਬਾਕੀ ਪੁਰਾਣੇ ਲੋਹੇ ਚੰਗੇ ਸੀ ਜੀ ਉਦੋਂ।
ਚੰਗੇ ਵੀ ਦੀ ਬਾਈ, ਇਹ ਵੀ ਗੱਲ ਆ। ਬਾਕੀ ਚਲਾਉਣ ਵਾਲੇ ਵੀ ਚੰਗੇ ਸੀ, ਉਹ ਕਿਹੜਾ ਸਟੰਟ ਕਰਦੇ ਸੀ, ਕੰਮ ਲੈਤਾ ਹੋਇਆ ਹਨਾ। ਤੇ ਲੈ ਮਿੱਤਰੋ, ਗੱਲਬਾਤ ਬਣ ਗਈ ਘੈਂਟ ਪੂਰੀ। ਤੇ ਚਮਕੌਰ ਬਾਈ, ਕਿੰਨੇ ਦਿਨਾਂ ਚ ਤਿਆਰ ਕਰਤਾ ਅੱਜ ਆਪਣੇ?
ਇਹਨੂੰ ਲੱਗ ਗਈ ਮੰਨ ਲਓ ਮਹੀਨੇ ਤੋਂ ਕੁਛ ਦਿਨ ਘਟਦੇ ਹੀ ਨੇ ਜੀ।
ਅਸੀਂ ਮਹੀਨੇ ਤੋਂ ਕੁਝ ਦਿਨ।
ਬਾਈਆਂ ਤੋਂ ਟਾਈਮ ਤਾਂ ਆਪਾਂ ਦੋ ਮਹੀਨੇ ਲੈਤਾ ਸੀਗਾ ਜੀ, ਪਰ ਉਹ ਕੰਮ ਨਹੀਂ ਜੀ ਆਪਾਂ ਪਹਿਲਾਂ ਹੀ ਦੇਤਾ, ਕਿਉਂਕਿ ਸਾਡੇ ਕੋਲ ਥੋੜ੍ਹਾ ਜਿਹਾ ਹੋਰ ਕੰਮ ਖੜਾ ਸੀਗਾ ਜੀ, ਉਹ ਰੋਕ ਲਏ, ਚਲੋ ਇਹ ਆਪਾਂ ਦੇਤਾ ਜੀ।
ਹਾਂ, ਕਰਤਾ ਪਹਿਲਾਂ ਹੀ। ਅੱਛਾ, ਹੂੰ ਸਰ ਮੈਂ ਟਰੈਕਟਰ ਥੋੜੇ ਜਿਹੇ ਐਂ ਵੀ ਦਿਖਾ ਦੀਆਂ, ਉਧਰਲੇ ਪਾਸੇ ਦਾ ਨਾਟ ਵਗੈਰਾ ਖੜਾ। ਆਹ ਕਿਹੜਾ ਬਾਈ?
ਇਹ ਸਕਾਊਟ ਹੀ ਹੈ ਜੀ, ਇਹ ਵੀ ਤਿਆਰ ਹੋਈ ਜਾਂਦਾ ਜੀ।
ਅਸੀਂ ਇਹ ਵੀ ਸਕਾਊਟ ਹੈ। ਓਕੇ, ਉਹ ਜਿਹੜਾ ਖੋਲਿਆ ਖੜਾ ਉਧਰ।
ਹਾਂਜੀ ਹਾਂ, ਇਹ ਸਕਾਊਟ ਖੜਾ ਜੀ, ਉਹ ਫਾਰਮ ਸੱਠ ਖੜਾ ਜੀ, ਉਹ ਅਰਜਨ ਆਇਆ ਹੋਇਆ ਹਰਿਆਣੇ ਚੋਂ ਆਇਆ ਹੋਇਆ ਜੀ।
ਹਾਂ, ਆਹ ਫਾਰਮ ਸੱਠ ਹੈ। ਓਕੇ,
ਆਹ ਵੀ ਪੂਰਾ ਫੋੜ ਹੀ ਪਿਆ ਜੀ, ਤੇ ਸਾਰਾ ਅੰਦਰੋਂ ਹੀ ਪੇਂਟ ਕਰਨਾ ਜੀ।
ਅੱਛਾ, ਇਹ ਇਹ ਕਿਹੜਾ ਹੈਗਾ?
ਫੋੜ ਆ ਛੱਤੀ ਸੌ ਜੀ।
ਅੱਛਾ, ਫੋਰ ਛੱਤੀ ਸੌ, ਇਹ ਵੀ ਤਿਆਰ ਕਰਨਾ।
ਹਾਂਜੀ ਹਾਂ, ਇਹ ਵੀ ਅੰਦਰੋਂ ਪੇਂਟ ਕਰਨਾ ਸਾਰਾ ਜੀ।
ਦੋ ਉਧਰ ਖੜੇ ਨੇ।
ਹਾਂ ਆਹ ਖੜੇ ਆ ਜੀ, ਆਹ ਚਾਰ ਸੌ ਪਝੱਤਰ ਡੀ ਆਈ ਖੜਾ ਜੀ, ਆਹ ਫੋੜ ਖੜਾ ਜੀ ਛੱਤੀ ਸੌ।
ਆਹ ਕਿਹੜਾ? ਚਾਰ ਸੌ ਪਝੱਤਰ ਖੜਾ, ਉਹ ਵੀ ਉਹ ਵੀ ਫੋੜ ਖੜਾ।
ਟਰੈਕਟਰ ਤਾਂ ਬਸ ਇਹੀ ਰਹਿ ਗਿਆ ਜਿਹੜਾ ਨਹੀਂ ਕਰਿਆ ਸੀ ਆਪਾਂ, ਉਹ ਵੀ ਕਰਤਾ ਜੀ ਅੱਜ।
ਮਤਲਬ ਅੱਜ ਤੱਕ ਜਿੰਨੇ ਵੀ ਪੁਰਾਣੇ ਟਰੈਕਟਰ ਆਏ, ਹਰ ਇੱਕ ਟਰੈਕਟਰ ਲਾਂਚ ਕੀਤਾ ਹੈ ਆਪਾਂ ਨੇ।
ਹਾਂਜੀ ਹਾਂ, ਹਾਂਜੀ ਹਾਂ, ਬਾਕੀ ਆ ਦੇਖੋ ਜੀ।
ਤੇ ਸਵਰਗਵਾਸੀ ਸਰਦਾਰ ਕੌਰ ਸਿੰਘ ਜੀ ਸੇਖੋਂ, ਅਸੀਂ ਇਹ ਆਪਣੇ ਦਾਦਾ ਜੀ ਹੋਣਗੇ ਜੀ ਵੱਡੇ ਹਨਾ?
ਹਾਂਜੀ ਹਾਂ,
ਡੈਡੀ ਆ ਜੀ ਸਾਡੇ।
ਅਸੀਂ ਤੁਹਾਡੇ ਡੈਡੀ ਜੀ।
ਹਾਂ ਹਾਂ, ਸਾਡੇ ਜੀ ਡੈਡੀ ਆ, ਭਰਾ ਨੇ ਚਾਚਾ ਜੀ ਹੋਰਾਂ ਦੇ, ਚਾਰ ਭਰਾ ਸੀਗੇ ਜੀ ਇਹ।
ਓਕੇ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸਾਰਿਆਂ ਨਾਲੋਂ ਵੱਡੇ ਇਹ ਆ।
ਤੇ ਲੈ ਮਿੱਤਰੋ, ਵਾਕਈ ਯਾਰ ਸਤਿਕਾਰ ਦਿੱਤਾ, ਗੱਲ ਤੇ ਇਹ ਹੈ ਹਨਾ, ਆ ਸਭ ਤੋਂ ਇਹੀ ਚਲਾਉਂਦੇ ਰਹੇ ਨੇ।
ਹਾਂ, ਸਾਰਿਆਂ ਨਾਲੋਂ ਵੱਡੇ ਇਹ ਨੇ। ਹਾਂ ਹਾਂ, ਨਹੀਂ ਚਲਾਉਂਦੇ ਹੋਰ ਸੀਗੇ ਚਾਚਾ ਜੀ ਸਾਡੇ, ਹੋਰ ਸੀ, ਇਦੋਂ ਛੋਟੇ ਸੀਗੇ।
ਠੀਕ ਹੈ ਜੀ, ਓਕੇ ਓਕੇ,
ਹਾਂ, ਚਲਾਉਂਦੇ ਉਹ ਰਹੇ ਨੇ।
ਠੀਕ ਆ।
ਹਾਂ, ਆਗੂ ਇਹ ਸੀਗੇ ਸਾਡੇ।
ਆਗੂ ਸਾਡੇ ਲਾਣੇ ਦਾ ਜੀ
ਹਾਂ ਹਾਂ, ਹਾਂਜੀ
ਅਸਲ ਮੇਨ ਆਗੂ ਬਾਗਡੋਰ ਘਰ ਦੀ, ਯਾਨੀ ਕਿ ਇਹਨਾਂ ਦੇ ਹੱਥ ਦੇ ਵਿੱਚ ਸੀ।
ਇਹਨਾਂ ਦੇ ਹੱਥ, ਇਹਨਾਂ ਦੇ ਭਾਗ ਲੱਗਾ ਟਰੈਕਟਰ ਵਰਗਾ ਹੀ ਇਹ ਆ ਬਸ।
ਹਾਂਜੀ, ਮੇਨ ਆਗੂ ਇਹ ਸੀਗੇ। ਹਾਂ, ਟਰੈਕਟਰ ਦੇ ਨਾਲ ਦੇ ਇਹ ਗਿਣ ਲਓ ਜੀ।
ਅੱਛਾ ਜੀ।
ਬਹੁਤ ਮਿਹਨਤ ਕਰੀ ਆ ਜੀ, ਨਰਮੇ ਗੁੱਟਦੇ ਰਹੇ ਆ, ਕਪਾਹਾਂ ਗੁੱਟਦੇ ਰਹੇ ਆ ਮੂਹਰੇ
ਜਿੰਨਾ ਭਾਗ ਇਹਦਾ ਉਨਾ ਹੀ ਟਰੈਕਟਰ
ਕਿੰਨ ਕਿੰਨਾ ਕਿੰਨਾ ਚਿਰ ਪਹਿਲਾਂ ਡੈਥ ਹੋਈ ਹੈ ਜੀ ਬਾਪੂ ਜੀ ਦੀ?
ਲੱਗ ਕੇ। ਇਹਨੂੰ ਮੇਰਾ ਖਿਆਲ ਆ ਹੋ ਗਏ ਜੀ ਪੰਜ ਕੁ ਸਾਲ।
ਹੋ ਗਏ ਹੁਣ।
ਅੱਛਾ, ਉੱਨੀ ਪੰਜ ਕੁ ਸਾਲ ਹੋਏ ਆ।
ਹਾਂਜੀ, ਬਸ ਹਾਂ, ਬਸ ਉੱਨੀ ਉੱਨੀ ਜੀ ਹੋਈ।
ਜਾਣੀ ਕਿ ਉਹੀ ਤੀਹ ਕਿੱਲਿਆਂ ਤੋਂ ਲੈ ਕੇ ਡੇਢ ਸੌ ਕਿੱਲਾ ਬਣਾਉਣ ਦੇ ਵਿੱਚ ਇਹਨਾਂ ਦਾ ਵੀ ਫੁੱਲ ਯੋਗਦਾਨ ਹੈ।
ਇਹਨਾਂ ਦਾ ਪੂਰਾ ਯੋਗਦਾਨ ਹੈ ਜੀ।
ਹਨਾ ਜੀ?
ਹਾਂ, ਪੂਰਾ ਫੁੱਲ ਯੋਗਦਾਨ ਇਹਨਾਂ ਦਾ ਹੀ ਆ।
ਤੇ ਲੈ ਮਿੱਤਰੋ, ਜੇ ਤੁਸੀਂ ਵੀ ਕੋਈ ਟਰੈਕਟਰ ਮੋਡੀਫਿਕੇਸ਼ਨ ਕਰਵਾਉਣਾ ਹੁੰਦਾ ਨਾ, ਯਾਦ ਰੱਖਿਓ ਧਰਮੇ ਹੋ ਉਧਰ ਮਾਰਦੇ ਕੈਮਰਾ ਵੀਰੇ, ਜਵੰਦਾ ਫਾਰਮ ਤੇ ਖੜੇ ਆ। ਇਹ ਫਾਰਮ ਪਤਾ ਕਿ ਪੈ ਕਿੱਥੇ ਜਾਂਦਾ ਹੈ? ਬਈ ਆਪਣੇ ਚ- ਕਿਹੜਾ ਸਕੂਲ ਹੈ ਜੀ ਉਹ ਸਾਹਮਣੇ ਆਪਣੇ?
ਸੇਖਾ ਰੋਡ ਜੀ, ਐਸ ਵੀ ਐਸ ਸਕੂਲ ਦੇ ਸਾਹਮਣੇ। ਹਾਂਜੀ, ਹਾਂ।
ਬਰਨਾਲੇ ਤੋਂ ਸੇਖੇ ਨੂੰ ਜਿਹੜਾ ਰੋਡ ਜਾਂਦਾ ਹੈ।
ਹਾਂਜੀ, ਹਾਂ, ਖੇਤਾਂ 'ਚ ਪੈ ਜਾਂਦਾ ਜੀ ਇਹ ਆਪਣਾ ਘਰੀ ਕੰਮ ਹੈ ਜੀ।
S B S ਸਕੂਲ, S B S school ਤੋਂ ਨਾ ਸਿੱਧਾ ਰਸਤਾ ਆਉਂਦਾ, ਬਾਕੀ ਆਪਾਂ ਸ਼ਾਰਟ ਨਾਲ ਚਲਾ ਵੀ ਦਿੱਤਾ।
ਹਾਂਜੀ ਹਾਂ।
ਤੇ ਕਿੰਨੀ ਦੂਰ ਹੋਊਗਾ ਉੱਥੋਂ ਇਹ?
ਇੱਥੋਂ ਕਿਲੋਮੀਟਰ ਪੈ ਜਾਂਦਾ ਜੀ।
ਕਿਲੋ ਸਵਾ ਕਿਲੋਮੀਟਰ ਹੈ, ਤੁਸੀਂ ਉਲਝ ਨਾ ਜਾਇਓ, ਸਿੱਧੀ ਸੜਕ ਆਈ ਜਾਣਾ ਜਮਾ ਲਾਸਟ ਤੇ ਆ ਕੇ ਨਾ, ਪਰ ਇਹ ਇੱਥੇ
ਸੜਕ ਤੋਂ ਪੈ ਜਾਂਦਾ।
ਇਹਨਾਂ ਦਾ ਘਰ ਹੀ ਆ ਖੇਤ ਦੇ ਘਰ ਆ ਜੀ।
ਇੱਥੇ ਆ ਕੇ ਹੱਦ ਹੀ ਆ ਗਈ ਜੀ, ਪਿੱਛੇ ਘਰ ਫਰਵਾਹੀ ਦੇ ਆ ਗਏ ਜੀ, ਆਪਾਂ ਸੇਖੇ 'ਚ ਆ ਜਾਂਦੇ ਬਰਨਾਲਾ 'ਚ।
ਹਾਂ, ਅੱਛਾ ਜੀ, ਆਪਾਂ ਸੇਖੇ ਜਾ ਗਏ ਤੇ ਇੱਥੇ ਆ ਕੇ ਰਸਤਾ ਜਿਵੇਂ ਕਹਿੰਦੀ ਸਮਾਪਤ ਹੁੰਦਾ ਏ ਆਪਣੇ ਘਰੇ ਆ ਕੇ ਨਾ।
ਹਾਂਜੀ ਹਾਂ, ਬਰਨਾਲਾ ਤੇ ਸੇਖਾ ਜੀ। ਹਾਂਜੀ, ਇੱਥੇ ਆ ਕੇ ਹੁੰਦਾ ਜੀ।
ਤੇ ਲੈ ਮਿੱਤਰੋ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਚਲਾਤਾ। ਜੇ ਤੁਹਾਡੇ ਕੋਲੇ ਕੋਈ ਵੀ ਟਰੈਕਟਰ ਆ, ਤੁਸੀਂ ਯਾਰ ਕੋਈ ਟਰੈਕਟਰ ਤਿਆਰ ਕਰਵਾਉਣਾ ਨਾ, ਬਸ ਚੁੱਪ ਕਰਕੇ ਜਵੰਦਾ ਮੋਡੀਫਾਈ ਫਾਰਮ ਤੇ ਆ ਜਿਓ। ਜਿਵੇਂ ਆਹ ਟਰੈਕਟਰ ਲਿਸ਼ਕਾ ਮਾਰਦਾ ਨਾ, ਬਸ ਇਦਾਂ ਹੀ ਤੁਹਾਡਾ ਟਰੈਕਟਰ ਵੀ ਲਿਸ਼ਕਾ ਮਾਰਨਾ, ਇਦਾਂ ਹੀ ਉਹਦੇ ਹਾਰ ਪਾਇਆ ਜਾਣਾ, ਇਦਾਂ ਹੀ ਫਿਰ ਮਠਿਆਈ ਵੰਡੀ ਜਾਣੀ ਆ, ਇਸੇ ਤਰ੍ਹਾਂ ਹੀ ਤੁਹਾਡੇ ਘਰੇ ਮੇਲਾ ਲੱਗਣਾ ਜਿਵੇਂ ਉਰੇ ਲੱਗਿਆ ਹੋਇਆ, ਤੇ ਇਸੇ ਤਰ੍ਹਾਂ ਹੀ ਮੇਲਾ ਲੱਗ ਕੇ ਤੁ- ਤੁਰੂ। ਵਾਕਈ ਤੁਹਾਡੀ ਯਾਰ ਰੂਹ ਖੁਸ਼ ਹੋਣੀ ਆ। ਆ ਕੇ ਜਾਇਓ ਜਰੂਰ ਇੱਕ ਵਾਰੀ। ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖ ਵੀ ਦਿੱਤਾ। ਜਵੰਦਾ ਮੋਡੀਫਾਈ ਫਾਰਮ, ਬਰਨਾਲੇ ਤੋਂ ਜਦੋਂ ਸੇਖੇ ਨੂੰ ਜਾਂਦੇ ਆ, ਸਰਜੀਤਪੁਰੇ ਦੇ ਕੋਠਿਆਂ ਦੇ ਵਿੱਚੋਂ ਬੋਰਡ ਦੇ ਲਵੋ ਨਾ, ਐਸ ਬੀ ਐਸ ਸਕੂਲ ਦੇ ਸਾਹਮਣੇ ਉਹ ਬਿਲਕੁਲ ਰਸਤਾ ਆਉਂਦਾ ਤੇ ਬਸ ਆਹ ਫਾਰਮ ਤੇ ਆ ਕੇ ਸਮਾਪਤ ਹੁੰਦਾ। ਆ ਜਾਓ ਕਰਾਂ ਫਟਾਫਟ।